ਫਿਰ ਨਾਲੇ ਤਾਂ ਇਹਦੇ ਬੁੱਲ ਕੰਬਣਗੇ, ਨਾਲੇ ਕੰਬਣਗੇ ਤੇਰੇ। ਪੈਸੇ ਕਿਉਂ ਨਹੀਂ, ਪੈਸੇ ਕਿਉਂ ਨਹੀਂ ਦਿੰਦਾ ਤੂੰ?
ਹਾਏ ਮੈਂ ਗੋਲੀ ਲੱਗਣੀ। ਮੈਨੂੰ ਵੀ ਤੇਜੋ ਨਾ ਜਾਣੀ ਜੇ ਰਿਸ਼ਤਾ ਮੈਂ ਪੂਰ ਚੜਨ ਦੇ ਦਿੱਤਾ।
ਉਹ ਤਾਂ ਯਾਰ ਕਰੂੰਗਾ ਹੀਲਾ ਮੈਂ ਤੇਰਾ ਆਈਡੀ ਦਾ ਤਾਂ। ਓਏ ਆਈਡੀ ਦਾ ਹੀਲਾ ਹੋਊਗਾ ਤੇ ਯਾਰ, ਵਿੱਚ ਹੋਰ ਹੀ ਕੋਈ ਭੱਬਲ ਭੂਸਾ ਜਿਹਾ ਹੋਊਗਾ ਯਾਰ। ਬਸ ਪੁੱਛਣਾ ਯਾਰ, ਉਹ ਨਾ ਜਦੋਂ ਤੂੰ ਮਿਲਿਆ ਤੈਨੂੰ ਦੱਸੂਗਾ ਮੈਂ। ਹੋਰ ਯਾਰ, ਬਸ ਆਈਡੀ ਤੈਨੂੰ ਕੋਈ ਨਾ ਆਈਡੀ ਦਾ ਹੀਲਾ ਕਰਕੇ ਦਊਂਗਾ ਮੈਂ, ਕੋਈ ਨਾ, ਚੱਕਰ ਨਾ ਮੰਨ। ਹਾਂ।
ਕੀ ਗੱਲਾਂ ਕਰਦਾ ਫਿਰਦਾ ਵੇ? ਕਿਹੜੀ ਆਈਡੀ ਦੀ ਗੱਲ ਕਰਦਾ?
ਉਹ ਕੁਛ ਨਹੀਂ, ਉਹ ਤਾਂ ਨੈਟਫਲਿਕਸ ਦੀ ਆਈਡੀ ਦੀ ਗੱਲ ਕਰਦਾ ਮੰਮੀ।
ਖੜਾ ਉੱਠ ਕੇ। ਕਿਹੜੀ ਨੈਟਫਲਿਕਸ ਕੀ?
ਉਹ ਤਾਂ ਨੈਟਫਲਿਕਸ ਦੀ ਆਈਡੀ ਦੀ ਮੰਮੀ, ਉਹ ਤਾਂ ਐਪ ਹੁੰਦਾਗਾ।
ਕਿਹਦੇ ਤੋਂ ਮੰਗਦਾ? ਕੀ ਆਈਡੀ?
ਉਹ ਤਾਂ ਮੇਰਾ ਮਿੱਤਰ ਹੈ। ਲੈ।
ਮਿੱਤਰ?
ਹੋਰ ਉਹਨੇ ਲੈਣੀ ਦੀ ਆਈਡੀ।
ਫਿਰ ਤੂੰ ਕੀ ਵਿੱਚ ਵਿਚੋਲਾ ਬਣਿਆ ਫਿਰਦਾ?
ਓਏ ਆਈਡੀ ਨੈਟਫਲਿਕਸ ਦੀ ਲੈਣੀ ਸੀਗੀ।
ਨਹੀਂ, ਲੈਣੀ ਤਾਂ ਉਹਨੇ ਆ, ਤੂੰ ਵਿੱਚ ਵਿਚੋਲਾ ਕਾਹਦਾ ਬਣਿਆ ਆ?
ਓਏ ਉਹਨੂੰ ਪਤਾ ਨਹੀਂਗਾ ਫੋਨ ਬਾਰੇ ਨਾ ਕੋ।
ਤੈਨੂੰ ਜ਼ਿਆਦਾ ਪਤਾ।
ਲੈ।
ਜੋ ਤੂੰ ਕਰਦਾ ਫਿਰਦਾ ਉਹ ਮੈਨੂੰ ਪਤਾ।
ਮੈਂ ਕੀ ਕਰਾਂ ਮੰਮੀ?
ਤੂੰ ਦੀਪੀ ਨੂੰ ਕੀ ਕਿਹਾ ਸੀ ਆਪਣੀ ਨੂੰ?
ਮੈਂ ਕੀ ਕਿਹਾ ਹੈਗਾ?
ਕੀ ਕਿਹਾ?
ਮੈਂ ਨਹੀਂ ਕਿਹਾ ਹੈਗਾ ਕੁਛ।
ਆਪੇ ਦੱਸੂਗਾ ਕਿ ਮੈਂ ਦੱਸਾਂ?
ਲੈ ਮੈਂ ਤਾਂ ਕਦੋਂ ਕਹੀ ਨਹੀਂਗਾ।
ਅੱਛਾ।
ਹਾਂ।
ਫੇ ਉਹਨੇ ਤੈਨੂੰ ਕੀ ਕਿਹਾ?
ਕਿਹਨੇ?
ਦੀਪੀ ਨੇ।
ਦੀਪੀ ਨੇ ਮੈਨੂੰ ਕੁਛ ਵੀ ਨਹੀਂ ਕਿਹਾ ਦੀਪੀ ਨੇ।
ਅੱਛਾ, ਨਾ ਤੂੰ ਦੀਪੀ ਨੂੰ ਕੁਛ ਕਿਹਾ, ਨਾ ਦੀਪੀ ਨੇ ਤੈਨੂੰ ਕੁਛ ਕਿਹਾ, ਉਹ ਉਹੀ ਮੈਨੂੰ ਇੰਨਾਂ ਇੰਨੀਆਂ ਗੱਲਾਂ ਸੁਣਾ ਗਈ।
ਕੀ ਕਹਤਾ ਦੀਪੀ ਨੇ ਤੈਨੂੰ?
ਤੂੰ ਦੱਸ ਦੇ, ਮੈਂ ਤਾਂ ਦੱਸ ਹੀ ਦੇਣਾ ਫਿਰ।
ਲੈ ਮੈਨੂੰ ਤਾਂ ਪਤਾ ਹੀ ਨਹੀਂ ਕੁਛ, ਤੂੰ ਦੱਸ ਦੇ।
ਤੂੰ ਉਹਨਾਂ ਦੇ ਘਰ ਕੀ ਕਰਨ ਗਿਆ ਸੀ ਵੇ?
ਅੱਛਾ ਉਹ ਗੱਲ ਮੰਮੀ, ਉਹ ਤਾਂ ਤੈਨੂੰ ਮੈਂ ਦੱਸਣੀ ਸੀ, ਮੈਂ ਭੁੱਲ ਗਿਆ ਸੀਗਾ। ਉਹ ਤਾਂ ਐ ਹੋਇਆ ਸੀ ਮੰਮੀ, ਉਹ ਨਾ ਮੇਰੇ ਯਾਰ ਜਿਹੜਾ ਸੁੱਖੀ ਨੇਗਾ ਹਨਾ ਮੰਮੀ, ਗੱਲ ਤਾਂ ਸੁਣ ਲੈ, ਜਿਹੜਾ ਮੇਰਾ ਯਾਰ ਸੁੱਖੀ ਨੇਗਾ ਉਹਦਾ ਨੰਬਰ ਮੰਗਦੀ ਸੀਗੀ, ਮੈਂ ਘੂਰਤੀ, ਅੱਜ ਤਾਂ ਥੱਪੜ ਥੱਪੜ ਹੀ ਹੋ ਗਏ। ਐਂ ਦੀ ਗੱਲ ਮੰਮੀ, ਐ ਹੋਏ, ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀਗਾ।
ਅੱਛਾ।
ਹਾਂ ਮੰਮੀ।
ਤੇਰੇ ਦੋਸਤ ਸੁੱਖੀ ਦਾ ਨੰਬਰ ਦੀਪੀ ਮੰਗਦੀ ਸੀ?
ਹਾਂ, ਦੀਪੀ ਮੰਗਦੀ ਸੀ।
ਦੇਖ ਲੈ।
ਹਾਂ।
ਨਖਸਮੀ ਗਲਤ ਆਪ ਹੈ, ਕਹੀ ਮੇਰੇ ਪੁੱਤ ਨੂੰ ਜਾਂਦੀ ਹੈ।
ਕੀ ਕਹਤਾ ਉਹਨੇ?
ਵੀ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ, ਮੇਰੇ ਤੋਂ ਥੱਪੜ ਖਾ ਕੇ ਗਿਆ, ਉਹ ਜੇ ਬੋ ਲਟਰਮ ਪਟਰਮ, ਪਤਾ ਨਹੀਂ ਕੀ ਕੀ ਮੇਰੇ ਕੰਨ ਭਰ।
ਲੈ ਮੈਂ ਹਾਏ ਦੇਖ, ਤੈਨੂੰ ਲੱਗਦਾ ਮੈਂ ਥੱਪੜਾਂ ਖਾ ਲੂੰਗਾ ਉਹ ਤੋਂ? ਉਹ ਕਿੱਥੇ, ਮੈਂ ਕਿੱਥੇ ਐਂ ਵੀ ਦੇਖ ਤੂੰ।
ਜੋ ਇੱਥੇ ਚੰਦ ਚਾੜਦੀ ਫਿਰਦੀ ਆ ਨਖਸਮੀ, ਉਹੀ ਗਾਹਾਂ ਸਹੁਰੀ ਜਾ ਕੇ ਚਾੜੂੰਗੀ। ਸ਼ੁਕਰ ਮੇਰੇ ਰਿਸ਼ਤੇ ਨੂੰ ਜਵਾਬ ਦੇ ਦਿੱਤਾ। ਮਾਵਾਂ ਧੀਆਂ ਕਲਹਿਣੀਆਂ ਕਿਸੇ ਥਾਂ ਦੀਆਂ।
ਉਹ ਹੋਰ ਮੰਮੀ, ਉਹ ਤਾਂ ਮੈਨੂੰ ਲੋਕ ਜਦੋਂ ਦੱਸਦੇ ਨਾ ਉਹਦੇ ਬਾਰੇ, ਮੈਂ ਤਾਂ ਸ਼ਰਮ ਆਉਂਦੀ ਉਹਨੂੰ ਆਪਣੀ ਕਹਿੰਦੇ ਨੂੰ। ਉਹ ਤਾਂ ਉੱਥੇ ਕਾਲਜਾਂ ਜਾ ਜਾ ਕੇ ਵਿਗੜੀ ਪਈ ਹੈਗੀ। ਹੋਰ।
ਹੈਂ? ਦੇਖਿਆ, ਮੈਨੂੰ ਤਾਂ ਪਹਿਲਾਂ ਹੀ ਪੁੱਤ ਸ਼ੱਕ ਸੀ ਵੀ ਇਹਦੇ ਲੱਛਣ ਕੁੜੀ ਦੇ ਵਿਗੜੇ ਪਏ ਆ, ਪਰ ਮਾਂ ਉਹਦੀ ਤਾਂ ਪਿੰਡੇ ਤੇ ਪਾਣੀ ਨਹੀਂ ਪੈਣ ਦਿੰਦੀ। ਮੇਰੀ ਧੀ ਤਾਂ ਭਾਈ ਸਿਉਣਾ, ਮੇਰੀ ਧੀ ਤਾਂ ਭਾਈ ਸਿਉਣਾ। ਕੋਈ ਗੱਲ ਨਹੀਂ, ਕਹਿਣਾ ਹੁਣ ਆਪਾਂ ਵੀ ਨਹੀਂ। ਜਿੱਦਣ ਕੋਈ ਨਵਾਂ ਚੰਦ ਚਾੜਤਾ ਨਾ, ਮੈਂ ਦਊਂ ਪ੍ਰੀਤ ਦੇ ਗਲ 'ਚ ਗੂਠਾ ਵੀ ਦੇਖ ਲੈ ਤੇਰੀ ਧੀ ਨੇ ਕੀ ਚੰਦ ਚਾੜਤਾ। ਚਾਚੇ ਤਾਏ ਜਦੋਂ ਰੋਕਦੇ ਟੋਕਦੇ ਹੁੰਦੇ, ਕਿਸੇ ਗੱਲ ਤੋਂ ਰੋਕਦੇ ਟੋਕਦੇ ਹੁੰਦੇ ਆ ਪੁੱਤ, ਚਾਚਿਆਂ ਤਾਇਆਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਦੇਖ ਲੈ, ਹੁਣ ਤਾਂ ਮੇਰੇ ਪਿੰਡੇ ਤੇ ਪਾਣੀ ਨਹੀਂ ਪੈਣਾ ਤਾਂ ਨਹੀਂ ਬਈ ਮੈਂ ਤਾਂ ਆਪਣੀ ਧੀ ਨੂੰ ਡੀਸੀ ਬਣਾਊ, ਮੈਂ ਤਾਂ ਧੀ ਨੂੰ ਪੁਲਿਸ 'ਚ ਅਫਸਰ ਬਣਾਊ। ਬਣਾ ਲਵੇ, ਪਤਾ ਨਹੀਂ ਹੁਣ ਕਿਹੜੀ ਅਫਸਰੀ ਕਰਨੀ ਆ ਧੀ ਨੇ, ਨਵੇਂ ਨਵੇਂ ਚੰਦ ਚਾੜੂੰਗੀ।
ਹੋਰ ਜਦੋਂ ਕੋਈ ਉਹ ਕਹਿੰਦਾ ਵੀ ਇਹ ਤਾਂ ਤੁਹਾਡੀ ਹੈ, ਮੈਂ ਤਾਂ ਕਹਿੰਦਾ ਸਾਡੀ ਛੁੱਟੀ ਨਹੀਂ ਹੈਗੀ, ਮੈਂ ਤਾਂ ਮੁੱਕਰ ਜਾਂਦਾ।
ਵਧੀਆ ਪੁੱਤ, ਤੂੰ ਕਹ ਸਾਡੀ ਨੀ ਕੁਛ ਲੱਗਦੀ। ਜਦ ਤੱਕ ਇਹਦਾ ਪਿਓ ਕੰਜਰ ਜਿਉਂਦਾ ਸੀ ਉਦੋਂ ਤੱਕ ਸੀ ਸਾਡੀ, ਹੁਣ ਨਹੀਂ ਸਾਡੀ ਕੁਛ ਵੀ। ਜੇ ਚੰਦ ਚਾੜਤਾ ਆਪਣਾ ਨਾਂ ਵਾਧੂ ਬਦਨਾਮ ਹੋਣਾ ਪੁੱਤ, ਤੇਰਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ।
ਹੋਰ।
ਹਾਂ।
ਚੱਲ ਕੋਈ ਨਹੀਂ, ਚੱਲ ਆ ਜਾ। ਮੈਂ ਤਾਂ ਕਿਹਾ ਖਰਾ ਕੀ ਕੁੜਕੁੜ ਕਰੀ ਜਾਂਦਾ ਫੋਨ ਤੇ।
ਚੱਲ।
ਚਾਹ ਦਾ ਘੁੱਟ ਬਣਾ ਕੇ ਪੀਣੀ ਆ।
ਚੱਲ ਚੱਲ, ਸ਼ੁਕਰ ਆ ਓਏ ਬਚ ਗਏ। ਨਾਲੇ ਮੈਂ ਉਹਨੂੰ ਕਿਹਾ ਤੀਗਾ ਵੀ ਨਹੀਂ ਗੱਲ ਕਰਦਾ, ਉਹ ਸਾਡੇ ਘਰਾਂ ਚੋਂ ਆ ਗਈ, ਫੇਰ ਨਹੀਂ ਮੰਨਿਆ ਹੈਗਾ। ਆਹ ਦੇਖ ਲੈ, ਆਹ ਹੀਲਾ ਹੋ ਗਿਆ, ਮਸਾਂ ਬਚਿਆ ਗਿਆ। ਐਂ ਦੀ ਉਹਦੀ ਆਈਡੀ ਦੇ ਚੱਕਰ 'ਚ ਮਰ ਗਿਆ ਤੀ ਮੈਂ ਤਾਂ।
ਹਾਂ ਹਾਂ, ਚੱਲ ਭਾਈ, ਮੈਂ ਤਾਂ ਸਾਡੀ ਤਾਂ ਇੱਕ ਮੰਗ ਆਉਂਦਾ ਹੈ। ਬਿੱਲੂ, ਮੇਰੀ ਗੱਲ ਸੁਣ ਲੈ, ਮੁੰਡਾ ਕੁਝ ਖਾਂਦਾ ਪੀਂਦਾ ਨਾ ਹੋਵੇ।
ਹਾਂਜੀ, ਉਹ ਮੇਰੀ ਗਰੰਟੀ ਹੈ, ਮੈਂ ਬੈਠਾ।
ਉਹ ਬਾਕੀ ਐ ਆ ਹੈ, ਉਹ ਕੁੜੀ ਹਜੇ ਪੜਦੀ ਐ।
ਠੀਕ। ਉਹ ਕਹਿੰਦੇ ਵੀ ਸਾਨੂੰ ਡਾਲ ਡਿੱਕੇ ਦੀ ਮੰਗ ਨਹੀਂ, 15-15 ਕਿੱਲੇ ਜ਼ਮੀਨ ਦੇ ਉਹਨਾਂ ਨੇ, ਦੋ ਭਾਈ ਨੇ।
ਹਾਂ, ਅੱਛਾ, ਕੁੜੀ ਕਾਲੀ ਹੈ ਨਹੀਂ ਉਹਨਾਂ ਦੇ ਕੋਈ?
ਨਾ ਨਾ, ਕੁੜੀ ਕੋਈ ਨਹੀਂ ਹੈਗੀ, ਦੋ ਭਾਈ ਨੇ, ਕਾਸੇ ਦੀ ਮੰਗ ਨਹੀਂ ਉਹਨਾਂ ਨੂੰ।
ਹਾਂ, ਅੱਛਾ,
ਉਹ ਕਹਿੰਦੇ ਜੇ ਕੁੜੀ ਪੜ੍ਹਨਾ ਚਾਹੂਗੀ ਤਾਂ ਅਸੀਂ ਅੱਗੇ ਪੜ੍ਹਾ ਲਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ।
ਉਹ ਉਹੀ ਤੇ ਨਾਲ ਗੱਲ ਕਰਦਾ ਸੀ ਮੈਂ ਆਪਣੀ ਲਾ ਕੇ। ਚੱਲ ਹੁਣ ਦੀਪੂ ਦੀ ਮੰਮੀ ਕਹਿੰਦੀ ਵੀ, ਕਹਿੰਦੀ ਇਹਨੂੰ ਹਜੇ ਗਾਹਾਂ ਪੜ੍ਹਾ ਲੈਨੇ ਆ, ਵੀ ਇਹਨੇ ਪੁਲਿਸ ਦਾ ਪੇਪਰ ਪੂਪਰ ਭਰਤਾ ਕਹਿੰਦੇ।
ਉਹ ਤਾਂ ਆਪ ਕਹਿੰਦੇ ਨੇ, ਉਹ ਤਾਂ ਆਪ ਕਹਿੰਦੇ ਨੇ ਵੀ ਅਸੀਂ ਪੜ੍ਹਾ ਲਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਅੱਛਾ, ਨਾਲੇ ਐ ਨਹੀਂ ਪਤਾ ਫਿਰ ਸਾਨੂੰ ਕੱਲ ਨੂੰ ਹੁਣ ਲਾ ਕੇ ਚੱਲ ਇੱਥੇ ਨਾ ਤਾਂ ਹੁਣ ਮੇਰਾ ਮੁੰਡਾ ਰਿਹਾ ਆਖੇ, ਹੁਣ ਤੈਨੂੰ ਪਤੀ ਆ ਨਾ ਆਪਣਾ, ਐ ਨਹੀਂ ਪਤਾ ਕੱਲ ਨੂੰ ਭਾਈ ਉਰੇ ਮੁੰਡਾ ਰੱਖਣਾ ਪੈ ਜੇ, ਵੀ ਮੁੰਡਾ ਸਮਝਦਾਰ ਹੋਵੇ।
ਉਹ ਵੀ ਗੱਲ ਕਰ ਲਾਂਗੇ ਆਪਾਂ, ਉਹ ਤਾਂ ਆਪਣੇ ਉੱਤੇ ਸਿੱਟੀ ਹੋਈ ਅਗਲੇ ਦੀ।
ਬਾਕੀ ਆਪਾਂ ਉਹਦੀ ਮਾਂ ਨਾਲ ਗੱਲ ਕਰ ਲੈਨੇ ਆ, ਕਿਵੇਂ ਕਹਿੰਦੀ ਆ। ਠੀਕ ਹੈ, ਆਪਾਂ ਹੁਣ ਤੈਨੂੰ ਪਤਾ ਅੱਜ ਕੱਲ ਦੇਖ ਦਿਖਾਈ ਆ ਸਾਰਾ ਕੁਝ, ਫਿਰ ਉਹ ਆਪਾਂ ਉਹਦੀ ਮਾਂ ਨਾਲ ਗੱਲ ਕਰ ਲੈਣਾ।
ਹਾਂ, ਤੁਸੀਂ ਬੁਲਾ ਲਓ।
ਭਾਈ ਜਵਾਕੋ ਕਿੱਥੇ ਹੋ? ਆਇਓ ਭਾਈ, ਆਇਓ ਜਵਾਕੋ। ਆਉਂਦੇ ਆ।
ਵੀਰ ਐਂ ਦੱਸ ਕਿ ਆਪਣੀ ਗੁੜੀਆ ਦੀ ਉਮਰ ਕਿੰਨੀ ਕੁ ਹੈ?
20-22 ਸਾਲ ਹੋਊਗੀ, ਹੋਰ ਕਿੰਨੀ ਹੋਣੀ ਆ ਬਾਕੀ।
ਹਾਂਜੀ ਬਾਪੂ ਜੀ।
ਬਾਕੀ ਇਹਦੀ ਮਾਂ ਤੋਂ ਉਹ ਭਾਈ ਬਿੱਲੂ ਆਇਆ ਸੀਗਾ, ਉਹਦਾ ਉਹੀ ਜਿਹੜੀ ਮੈਂ ਤੈਨੂੰ ਗੱਲ ਜੀ ਦੱਸੀ ਨਹੀਂ ਤੀ, ਉਹ ਸਾਕ ਨੂੰ ਹੀ ਕਹਿੰਦਾ ਸੀ।
ਹਾਂ ਹਾਂ, ਚੱਲ ਕੋਈ ਗੱਲ ਨਹੀਂ ਬਾਪੂ ਜੀ, ਫਿਰ ਆਪਾਂ ਕਰ ਲਾਂਗੇ ਸਲਾਹ, ਦੱਸ ਦਾਂਗੇ ਮਗਰੋਂ।
ਚੱਲ ਹਾਂ ਬਿੱਲੂ, ਫਿਰ ਤੈਨੂੰ ਸਲਾਹ ਕਰਕੇ ਦੱਸ ਦਾਂਗੇ।
ਬਈ 30 ਕਿੱਲੇ ਜ਼ਮੀਨ ਦੇ ਨੇ, ਦੋ ਭਾਈ ਨੇ, 15-15 ਕਿੱਲੇ ਨੇ।
ਅੱਛਾ ਬਈ, ਠੀਕ ਹੈ ਠੀਕ ਹੈ
ਜੇ ਕੋਈ ਗੱਲਬਾਤ ਕੁੜੀ ਦੀ ਪੜ੍ਹਨ ਪੜ੍ਹਾਉਣ ਦੀ ਆ, ਉਹ ਕਹਿੰਦੇ ਵੀ ਫੇਰ ਵੀ ਅਸੀਂ ਪੜ੍ਹਾ ਲਾਂਗੇ।
ਠੀਕ ਹੈ ਠੀਕ ਹੈ, ਕੋਈ ਨਾ ਬਾਈ ਫਿਰ।
ਠੀਕ ਹੈ, ਬਾਕੀ ਤੁਸੀਂ ਰਾਏ ਕਰਕੇ ਦੱਸ ਦਿਓ, ਜਵਾਕਾਂ ਨੂੰ ਪੁੱਛ ਲਿਓ, ਜਿਵੇਂ ਲੱਗੀ ਫੋਟੋ ਤੁਹਾਨੂੰ ਪਾਈ ਹੋਈ ਹੈ, ਜਿਵੇਂ ਜਵਾਕ ਕਹਿਣਗੇ ਆਪਾਂ ਕਰ ਲਾਂਗੇ ਰਾਏ।
ਹਾਂ ਹਾਂ, ਠੀਕ ਆ। ਨਾ ਕੋਈ ਨਾ ਕੋਈ ਨਾ,
ਠੀਕ ਹੈ।
ਕੋ
ਠੀਕ ਹੈ ਬਾਈ, ਕੋਈ ਨਾ।
ਬਾਈ ਆ ਭਾਈ, ਇੱਧਰ ਆ ਜਾ, ਠੀਕ ਆ।
ਦਾਦੀ, ਮੈਂ ਤੁਹਾਨੂੰ ਮਨਾ ਤਾਂ ਕੀਤਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ।
ਉਹ ਕੋਈ ਨਾ ਭਾਈ, ਐਂ ਕਿਹੜਾ ਤੈਨੂੰ ਅਸੀਂ ਨੂੜ ਕੀ ਛੱਟ ਕੇ ਆਉਣੇ ਅਗਲੇ ਦੇ ਧੱਕੇ ਨਾਲ, ਦੇਖ ਦਿਖਾਈਆ ਕਰਾ ਲਾਂਗੇ, ਜੇ ਨਾ ਫਿੱਟ ਆਏ ਜਵਾਬ ਦੇ ਦਾਂਗੇ, ਆਪਾਂ ਨੂੰ ਕਿਹੜਾ ਕੋਈ ਬੰਨਿਆ ਕਿ ਨਹੀਂ।
ਪੁੱਤ ਮੇਰੀ ਗੱਲ ਸੁਣ, ਜਦੋਂ ਉਹ ਅਗਲੇ ਆਏ ਕਹਿੰਦੇ ਨੇ ਵੀ ਅਸੀਂ ਪੜ੍ਹਾ ਲਿਖਾ ਲਾਂਗੇ ਹਨਾ, ਨੌਕਰੀ ਤੇ ਵੀ ਲਾ ਦਾਂਗੇ, ਕੋਈ ਗੱਲ ਨਹੀਂ, ਇੱਕ ਵਾਰੀ ਆਪਾਂ ਦੇਖ ਦਿਖਾਈ ਤਾਂ ਕਰ ਲਈਏ। ਜੇ ਆਪਾਂ ਨੂੰ ਘਰ ਬਾਰ ਪਸੰਦ ਆ ਗਿਆ, ਮੁੰਡਾ ਪਸੰਦ ਆ ਗਿਆ, ਫਿਰ ਆਪਾਂ ਰਿਸ਼ਤਾ ਕਰ ਦਾਂਗੇ।
ਚੱਲ ਚੰਗਾ ਮੰਮੀ, ਮੈਂ ਤੁਹਾਡੇ ਤੋਂ ਬਾਹਰ ਨਹੀਂ ਹੈਗੀ, ਬਸ ਉਹਦੇ ਨਾਲ ਗੱਲ ਖੋਲ ਲਿਓ ਵੀ ਮੈਂ ਪੜ੍ਹਾਈ ਕਰੂੰਗੀ ਬਾਅਦ।
ਹਾਂ ਹਾਂ ਪੁੱਤ, ਕੋਈ ਨਾ, ਆਪਾਂ ਗੱਲ ਖੋਲ ਕੇ ਫੇਰ ਹੀ ਰਿਸ਼ਤਾ ਕਰਾਂਗੇ। ਜੇ ਅਗਲੇ ਨੇ ਕਹਿਤਾ ਵੀ ਅਸੀਂ ਪੜ੍ਹਾਉਂਦੇ ਲਿਖਾਉਂਦੇ ਨਹੀਂ, ਆਪਾਂ ਜਵਾਬ ਦੇ ਦਾਂਗੇ, ਕਿਹੜਾ ਕੋਈ ਐਡਾ ਜ਼ਰੂਰੀ ਹੈਗਾ।
ਆਪਾਂ ਨੇ ਕਿਹੜਾ ਭਾਈ ਐਂ ਤੈਨੂੰ ਛੱਟਿਆ ਹੋਇਆਗਾ, ਮੇਰੀ ਗੱਲ ਸੁਣ ਲੈ, ਠੀਕ ਹੈ?
ਹਾਂ ਹਾਂ,
ਆਪਾਂ ਅਗਲੇ ਨਾਲ ਗੱਲ ਖੋਲ ਲਾਂਗੇ ਵੀ ਕੁੜੀ ਗਾਹਾਂ ਪੜੂਗੀ ਵੀ, ਠੀਕ ਹੈ, ਗਾਹਾਂ ਆਪਦਾ ਭਾਈ ਨੌਕਰੀ ਨੂਕਰੀ ਵੀ ਕਰੂਗੀ ਜੇ ਇਹਨੇ ਕਰਨੀ ਹੋਈ, ਠੀਕ ਹੈ? ਵੀ ਮੈਂ ਅਗਲੇ ਨਾਲ ਗੱਲ ਐਂ ਵੀ ਖੋਲ ਲਈ, ਮੈਂ ਕੱਲ ਨੂੰ ਐ ਨਹੀਂ ਪਤਾ ਭਾਈ ਮੁੰਡਾ ਅਸੀਂ ਰੱਖੀਏ ਵੀ ਸਾਨੂੰ ਔਖਾ ਹੈ, ਉਹ ਕਹਿੰਦਾ ਮੈਂ ਸਾਰੀ ਗੱਲ ਖੋਲ ਲੂੰਗਾ, ਜੇ ਆਪਾਂ ਨੂੰ ਫਿੱਟ ਲੱਗਿਆ ਤੈਨੂੰ ਕਿਹੜਾ ਮੁੰਡਾ ਮੂੰਹ ਤੇ ਗੱਲ ਕਰਾ ਦਾਂਗੇ, ਜੇ ਫਿੱਟ ਲੱਗਿਆ ਆਪਾਂ ਕਰ ਲਈ ਭਾਈ, ਨਹੀਂ ਫਿਰ।
ਹੂੰ ਹੂੰ, ਓਹੋ ਬਾਪੂ ਜੀ, ਇਹਦੀ ਕੀ ਮੂੰਹ ਤੇ ਗੱਲ ਕਰਾਉਣੀ, ਗੱਲ ਆਪਾਂ ਕਰਾਂਗੇ। ਹੁਣ ਇਹਨੂੰ ਜਵਾਕੜੀ ਨੂੰ ਕੀ ਪਤਾ ਹੈਗਾ।
ਨਹੀਂ ਭਾਈ, ਅੱਜ ਕੱਲ ਜਵਾਕ ਵੀ ਆਪਸ ਵਿੱਚ ਗੱਲਾਂ ਕੱਲ ਨੂੰ ਮਨ ਨਾ ਮਿਲੇ, ਕੋਈ ਗੱਲ ਕਰਨੀ ਹੋਵੇ ਹਨਾ।
ਨਹੀਂ, ਕੋਈ ਨਹੀਂ ਦਾਦੇ, ਜਿਹੋ ਜਿਹਾ ਤੁਹਾਨੂੰ ਪਸੰਦ ਹੋਇਆ ਬਸ ਠੀਕ ਆ।
ਚੱਲ ਕੋਈ ਨੀ। ਹਾਂ ਹਾਂ, ਚੱਲ।
ਕੋਈ ਨਾ, ਫਿਰ ਆਪਾਂ ਕਰ ਲਾਂਗੇ ਭਾਈ। ਚਲੋ ਕਰ ਲਓ ਕੰਮ, ਸਬਜ਼ੀ ਸੁਬਜ਼ੀ ਧਰ ਲਓ।
ਹੈ ਵੇ, ਹੋਲੀ ਲੰਘੀ ਨੂੰ ਤਾਂ 2 ਦਿਨ ਹੋ ਗਏ, ਤੂੰ ਮੂੰਹ ਸਿਰ ਹੁਣ ਰੰਗੀ ਫਿਰਦਾ ਹੈਗਾ।
ਇਹ ਵੀ ਚੰਦਰਾ ਹੋਰ ਹੀ।
ਕੁਛ ਨਹੀਂ ਹੁੰਦਾ ਕਹਿੰਦਾ।
ਪੜ੍ਹ ਲਿਆ ਕਰ ਤੂੰ।
ਰੰਗਾਂ 'ਚ ਪੁੱਤ ਕੈਮੀਕਲ ਹੁੰਦਾ, ਐਵੇਂ ਬਾਅਦ 'ਚ ਖਰਾਬੀ ਕਰਦੇ ਨੇ। ਬਾਪੂ ਜੀ, ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿੰਦੀ ਤੀ, ਰਿਸ਼ਤਾ ਦੇਖ ਪਤਾ ਨਹੀਂ ਹੋਊਗਾ ਪਤਾ ਨਹੀਂ ਨਾ ਹੋਊਗਾ, ਪਰ ਉੱਧਰ ਜਾ ਕੇ ਨਾ ਬਾਪ ਕੱਢਿਓ, ਤੁਹਾਨੂੰ ਪਤੀ ਹੈ ਆਈ ਨਹੀਂ ਪਤਾ ਕੀ ਤਾਂ ਬੋਲਣੋ ਕੀ ਨਾ ਬੋਲਣ।
ਉਹ ਚੱਲ ਭਾਈ, ਮੈਂ ਤਾਂ ਉੱਧਰ ਜਾ ਕੇ ਕਿਉਂ ਕਹਿਣਾਗਾ ਹੈ, ਕੋਈ ਨਾ, ਨਹੀਂ ਜਾਂਦਾ ਮੈਂ ਤਾਂ ਉੱਧਰ, ਮੇਰੇ ਤਾਂ ਉਹ ਵੀ ਹੈ ਨਹੀਂ, ਮੇਰਾ ਤਾਂ ਮਨ ਖੱਟਾ ਹੋਊਗਾ ਉੱਧਰੋਂ। ਉਹ ਚੱਲ ਭਾਈ, ਨਾਲੇ ਕਣੀਆਂ ਕੁਣੀਆਂ ਆਉਣ ਵਾਲੀਆਂ ਨੇ, ਤੁਸੀਂ ਡੰਗਰ ਪਸ਼ੂ ਅੰਦਰ ਕਰ ਦਿਓ, ਨਾਲੇ ਕੋਈ ਸਬਜ਼ੀ ਸੁਬਜ਼ੀ ਧਰ ਲਓ, ਟਾਈਮ ਹੋਇਆ ਪਿਆ ਹੋਰ।
ਹਾਂ ਬਾਪੂ ਜੀ, ਮੈਂ ਠੀਕ ਹੈ, ਸਾਂਭਦੀ ਹਾਂ ਮੈਂ।
ਹਾਂ, ਤੂੰ ਵੀ ਫੈਲਾ ਕੋਈ ਧਰਨ ਹੋਰ।
ਮੂੰਹ ਧੋ ਲਾ ਉੱਠ ਕੇ।
ਆਹ।
ਲੈ ਚਲੋ, ਮੁੰਡੇ ਵਾਲੇ ਤਾਂ ਮੰਨੀ ਪਏ ਨੇ, ਜਦੋਂ ਇਹ ਮੰਨ ਗਏ ਸਾਰੀ ਗੱਲਬਾਤ ਫਿੱਟੇ ਆ, ਆਪਣਾ ਤਾਂ ਕੰਮ ਬਣੀ ਪਿਆ। ਠੀਕ ਹੈ। ਹੋਰ ਭਾਈ ਭਾਲੋ, ਠੀਕ ਹੈ?
ਠੀਕ ਆ ਬਾਪ। ਹਾਂ, ਹੋਰ ਤੂੰ ਕਿੱਧਰ ਫਿਰਦਾ ਬਿੱਲੂਆ?
ਬਾਈ ਮੈਂ ਤਾਂ ਪਿਆਰੇ ਕੇ ਘਰੇ ਆਇਆ ਸੀ, ਇਹਨਾਂ ਦੀ ਕੁੜੀ ਦਾ ਰਿਸ਼ਤਾ ਜਿਹਾ ਕਰਾਉਣਾ।
ਅੱਛਾ। ਅੱਛਾ, ਨਾਲੇ ਹਲੇ ਕਹਿੰਦੇ ਅਸੀਂ ਕਰਦੇ ਨਹੀਂ ਹੈਗੇ।
ਹੋਰ? ਨਾ ਨਾ, ਪੜ੍ਹਾਈ ਸਾਰੀ ਮੈਚਿੰਗ ਹੋ ਗਈ ਕੁੜੀ ਮੁੰਡੇ ਦੀ ਇੱਕੋ ਜੀ, ਬਸ ਇਹ ਤਿਆਰ ਨੇ।
ਅੱਛਾ।
ਇਹ ਕਹਿੰਦੇ ਨੇ, ਕਹਿੰਦੇ ਵੀ ਹਾਂ ਅਸੀਂ ਕਰਦੇ।
ਅੱਛਾ, ਨਾ ਨਾ, ਕਹਿੰਦੇ ਤੇ ਪਹਿਲਾਂ ਕਹਿੰਦੇ ਕਰਦੇ ਨਹੀਂ ਹੈਗੇ।
ਨਾ ਨਾ, ਕਹਿੰਦੇ ਕਰਦੇ ਆ ਹੁਣ ਤਾਂ, ਤਾਂ ਹੀ ਬੁਲਾਇਆ ਉਹਨਾਂ ਨੇ।
ਅੱਛਾ।
ਹਾਂ, ਉਹਨਾਂ ਦੇ ਜਾਂਦਾ।
ਬਾਹਰ ਕੱਢ ਇਹਨੂੰ। ਨਹੀਂ ਸੁਣਦੀ ਨੀ?
ਹੋ।
ਬਾਹਰ ਆ ਮਾੜਾ ਜਾ, ਨਾਲੇ ਇਹਨੂੰ ਲਿਆ ਤੇਰੇ ਲਾਡਲੇ ਨੂੰ। ਸਾਬ ਕਰਨਾ ਤੁਹਾਡੇ ਨਾਲ ਮੈਂ। ਉਹਨੂੰ ਬੁਲਾ, ਕਿੱਥੇ ਮਾੜਾ ਜਾ।
ਕੀ ਹੋਇਆ ਪਹਿਲਾਂ ਮੈਨੂੰ ਤਾਂ ਦੱਸ।
ਉਹਨੂੰ ਬੁਲਾ ਤਾਂ ਦੇ, ਬੁਲਾ ਮਾੜਾ ਜਾ।
ਬੇ ਮੁੰਡਿਆ, ਆ ਪਤਾ ਨਹੀਂ ਕਿੱਥੋਂ।
ਮੰਮੀ ਨੀ ਨਾਲ ਮੰਮਾ ਵੀ ਐ। ਆ ਇੱਧਰ ਆ ਦੇ ਵੱਡਾ ਮੰਮਾ ਉਰੇ ਬੈਠਾ ਜਾ। ਆਹ ਚੱਕ ਕੋਚੀ, ਬੈਠ ਇੱਥੇ।
ਕੀ ਗੱਲ ਹੋ ਗਈ ਮੈਨੂੰ ਤਾਂ ਦੱਸ ਦੇ।
ਜਿਹੜਾ ਪਿਛਲੀ ਜੀਰੀ ਵਾਲੀ ਪੈਸੇ ਦਿੱਤੇ ਸੀਗੇ ਬਾਣੀਏ ਦੇ ਦੇਣੇ ਤੀ, ਪੈਸੇ ਦੇ ਬਈ, ਕਿੱਥੇ ਨੇ?
ਆਹੋ।
ਲੈ ਫੜਾ ਪੈਸੇ।
ਉਹ ਦੇ ਤਾਂ ਆਇਆ ਪਾਣੀ ਨੂੰ ਉਹ।
ਛਾਲਾ ਦੇ ਇਹਦਾ, ਝੂਠ ਬੋਲਦਾ ਉਹ ਛਾਣਾ ਬੈਣਾ ਬੰਦਾ, ਕੂਣੀ ਜਿੱਡਾ ਬਿੱਲ ਕੱਢੀ ਖੜਾ ਅਗਲਾ ਇਹਦੇ ਕਨੀ, ਮੇਰੇ ਕਨੀ ਸੱਚੇ ਇਹਦੇ ਕਨੀ ਕਿਉਂ ਤਾਂ ਮੈਨੂੰ ਦੇਖਦਾ ਅਗਲਾ। ਲੈ ਪੈਸੇ ਦੇ ਭਾਈ।
ਮੇਰੀ
ਦੇ ਆਇਆ ਮੈਂ ਉਹਨੂੰ।
ਮੈਂ ਜੇ ਜੁੱਤੀ ਲਾ ਲਈ, ਐ ਨਹੀਂ ਪਤਾ 10,000 ਤੋਂ ਵੱਧ ਨਿਕਲੇ ਨੂੰ, ਐ ਕਹਦੇ।
ਨਾ ਮੇਰੀ ਗੱਲ ਸੁਣ, ਜੇ ਉਹ ਐਡਾ ਸਿਆਣਾ ਸੀ ਬਾਣੀਆ ਉਦੋਂ ਹੀ ਦੱਸਦਾ, ਫਿਰ ਹੁਣ ਕਿਉਂ ਦੱਸਿਆ?
ਹਾਂ ਹਾਂ,
ਝੂਠ ਬੋਲਦਾ ਹੋਣਾ ਉਹ, ਮੇਰਾ ਪੁੱਤ ਨਹੀਂ ਹੇਰਾ ਫੇਰੀ ਕਰ ਸਕਦਾ।
ਹੋਰ ਇਹ ਕਾਹਨੂੰ ਕਰ ਸਕਦਾ ਛੂਰਮਾ? ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਗੱਲ ਕਹੀ ਤੀ, ਮਾਂ ਤਾਂ ਮੈਨੂੰ ਪਹਿਲਾਂ ਕਿਉਂ ਨਹੀਂ ਕਿਹਾ? ਉਹ ਕਹਿੰਦਾ ਨੰਗਦੇ ਟੱਪਦੇ ਮੈਨੂੰ ਐਂ ਤੀ ਵੀ ਤੁਸੀਂ ਭੁੱਲ ਗਏ ਹੋਵੋਗੇ, ਕਹਿੰਦਾ ਮੈਂ ਤਾਂ ਤੇਰੇ ਨਾਲ ਉਹੀ ਗੱਲ ਕਰ ਲਈ, ਅੱਗੇ ਤਾਂ ਸਾਲ ਛਮਾਹੀ ਪੈਸੇ ਦੇ ਦਿੰਦੇ ਤੀ। ਉਹਦਾ ਕੀ ਪਤਾ ਪੈਸੇ ਭੈਣ ਦੇ ਖਸਮਾਂ ਗੁੱਗੇ ਨੂੰ ਲੱਗੇ। ਪੈਸੇ ਪੈਸੇ ਕਿੱਥੇ ਨੇ? ਪੈਸੇ ਕਿੱਥੇ ਨੇ? ਪੈਸੇ ਫੜਾ ਦੇ, ਮੈਥੋਂ ਜੁੱਤੀ ਖਾਏਗਾ।
ਬੇ ਮੁੰਡਿਆ, ਪੈਸੇ ਦੇ, ਝੂਠ ਬੋਲਦਾ ਤੂੰ।
ਇਹਨੂੰ ਕਹਿ ਦੇ ਪੈਸੇ ਦੇ, ਪੈਸੇ ਦੇ ਦੇ ਭਾਈ ਆ ਦੇ।
ਉਹ ਤਾਂ
ਹਾਂ ਹਾਂ, ਦੱਸ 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 ਦੱਸ।
ਉਹ ਤਾਂ ਮੈਂ ਫੜਾ ਗਿਆ।
ਬੈਠ ਇੱਥੇ, ਬੈਠ ਇੱਥੇ।
ਮੇਰੀ ਗੱਲ ਸੁਣ ਲੈ, ਐਵੇਂ ਨਾ ਮੁੰਡਾ ਇਹ ਮਾਰ।
ਤੇਰੀ ਮਾਂ ਦੇ ਕੰਨ ਮਾਰੇ ਤੇਰੀ ਦੇ ਤੂੰ।
ਮੁੰਡੇ ਦੇ ਮਾਰਨਾ ਤੈਨੂੰ ਮੈਂ ਇੱਕ ਵਾਰੀ ਦੱਸ ਦਿੱਤਾ ਨਾ। ਮੈਂ ਪੁੱਛ ਕੇ ਆਉਣੀ ਆ ਬਾਣੀਆਂ ਨੂੰ ਵੀ ਇਹਨੇ ਝੂਠ ਕਿਉਂ ਬੋਲਦਾ ਉਹ।
ਹੋਰ ਮੇਰੇ ਸਾਲੇ ਦੀ ਸਾਰੇ ਪਿੰਡ ਨੂੰ ਸੌਦਾ ਖਵਾਈਆਂ ਦਾ 15 ਸਾਲ ਹੋ ਗਏ ਉਹਨੂੰ ਪਿੰਡ 'ਚ ਰਹਿੰਦੇ ਨੂੰ, ਵੱਧ ਹੀ ਹੋ ਗਏ ਹੋਣਗੇ 15 ਸਾਲ। ਪੈਸੇ ਦੱਸ ਦੇ ਕਿੱਥੇ ਨੇ, ਤੇਰਾ ਮੈਥੋਂ ਕੁਛ ਟੁੱਟੂ ਜੂ ਅੱਜ ਨੂੰ, ਪੈਸੇ ਪੁੱਛ ਲੈ ਕਿੱਥੇ ਨੇ।
ਉਹ ਲੈ।
ਇਹਦੇ ਮੂਹਰੇ ਨਾ ਹੋ, ਮੈਂ ਤੈਨੂੰ ਕਹਿਣਾ ਤੇਜਾ ਮਗਰੋਂ ਕੁਛ ਨਹੀਂ ਬਣਨਾ, ਮੈਂ ਤੇਰੇ ਥੱਪੜਾ ਮਾਰੂ। ਪੈਸੇ ਦੇ ਭਾਈ। ਉਹ ਅਗਲਾ ਛੇਣਾ ਬਣਾ ਝੂਠ ਬੋਲਦਾ ਹੈ, ਝੂਠ ਬੋਲਦਾ ਉਹ।
ਹੈ ਨਹੀਂ ਮੇਰੇ ਕੋਲੇ, ਲੈ ਹੈ ਨਹੀਂ ਮੇਰੇ ਕੋਲੇ,
ਤੂੰ ਹੁਣੇ ਬਣਾ ਲਾ, ਕੀ ਬਣਾਉਣਾ।
ਹਾਂ ਹਾਂ,
ਹਾਂ,
ਹੈ ਨਹੀਂ ਮੇਰੇ ਕੋਲੇ,
ਮੈਂ ਬਣਾ, ਮੈਥੋਂ ਤੇਰਾ ਮੋਰ ਨਾ ਬਣ ਜੇ, ਮੈਂ ਤੈਨੂੰ ਐਂ ਕਹਿਣਾ। ਪੈਸੇ ਦੱਸ ਬਈ।
ਮੇਰਾ ਪੁੱਤ ਝੂਠ ਨਹੀਂ ਬੋਲ ਸਕਦਾ,
ਉਹ ਹੈ ਨਹੀਂ,
ਹੈਂ?
ਮੇਰਾ ਪੁੱਤ ਝੂਠ ਨਹੀਂ ਬੋਲ ਸਕਦਾ।
ਅੱਛਾ, ਜੇ ਉਹਨੂੰ ਮੂੰਹ ਤੇ ਲਿਆਦਾ ਗੱਲ ਫੇਰ ਨਾਲੇ ਤਾਂ ਇਹਦੇ ਬੁੱਲ ਕੰਮਣਗੇ, ਨਾਲੇ ਕੰਮਣਗੇ ਤੇਰੇ ਪੈਸੇ।
ਹਾਂ ਜੱਲ
ਪੈਸੇ ਕਿਉਂ ਨਹੀਂ, ਪੈਸੇ ਕਿਉਂ ਨਹੀਂ ਦਿੰਦਾ ਤੂੰ?
ਹਾਏ ਹਾਏ, ਮੈਂ ਗੋਲੀ ਲੱਗਣਿਆ।
ਪੈਸੇ ਨਹੀਂ ਧਰ ਤੇ ਬੈਠ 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 ਤੇ ਬੈਠ ਤੇ ਬੈਠ ਤੇ ਤੇਰੀ ਭਾਈ
ਮੈਂ ਮੇਰੇ ਪੁੱਤ ਨੂੰ ਕੁਛ ਨਾ ਕਹਿ, ਮੈਂ ਮੇਰੇ ਪੁੱਤ ਨੂੰ ਕੁਛ ਨਾ ਕਹਿ। ਹਾਏ, ਮੈਂ ਫੋਨ ਨਾ ਭੰਨ ਨਹੀਂ ਕਿਉਂ ਵੈਰੀਆ ਜਵਾਨ ਪੁੱਤ ਕੁਛ ਖਾ ਕੇ ਮਰ ਜਾਊਗਾ।
ਪਰਾਂ ਹੋ ਜਾ। ਇਹਨੂੰ ਛਰਪੇ ਮੈਂ ਦੇ ਦੂੰ ਜੇ ਮੇਰਾ ਸਾਲਾ ਮਰ ਜੇ ਇਹ। ਇਹਨੂੰ ਛਰਪੇ। ਪੈਸੇ ਦੱਸ ਕਿੱਥੇ ਨੇ, ਪੈਸੇ ਦੱਸ ਕਿੱਥੇ ਨੇ, ਦੱਸ ਪੈਸੇ ਕਿੱਥੇ ਨੇ, ਦੱਸ ਪੈਸੇ ਕਿੱਥੇ ਨੇ, ਦੱਸ
ਹਾਏ ਬੇ ਮਰਨਿਆ, ਛੱਡ ਦੇ,
ਹੈ ਨਹੀਂ ਮੇਰੇ ਕੋਲੇ,
ਦੱਸ ਦੱਸ।
ਛੱਡ ਦੇ।
ਮੰਨ ਜਾ, ਮੰਨ ਜਾ, ਵਧੀਆ ਰਹੇਗਾ।
ਬੇ ਕਾਕਾ ਛਿੱਤਰ
ਹੈ ਨਹੀਂ,
ਮੰਨ ਜਾ, ਮੰਨ ਜਾ,
ਖਾਈ ਜਾਂਦਾ, ਦੱਸ ਦੇ।
ਉਹ ਹੈ ਨਹੀਂ।
ਮੰਨ ਜਾ।
ਉਹ ਤਾਂ
ਇੱਧਰ ਇੱਧਰ ਉਰੇ ਬੈਠ, ਇੱਥੇ ਬੈਠ। ਹਾਂ ਹਾਂ, ਖੜ ਜਾ,
ਅਟੈਕ ਨਾ ਕਰਾ ਲੈ, ਕਿੱਦਾਂ ਸਾਹ ਚੜਾ ਰੱਖਿਆ।
ਤੈਨੂੰ ਦੱਸਦਾ ਮੈਂ, ਦੱਸਦਾ ਦੱਸਦਾ ਦੱਸਦਾ।
ਬੈਠ ਇੱਥੇ, ਬੈਠ ਇੱਥੇ। ਹਾਂ,
ਉਹ ਤਾਂ ਮੈਂ ਸ਼ਿਮਲੇ ਗਿਆ ਸੀਗਾ, ਉੱਥੇ ਜਾ ਕੇ ਸਾਰੀ ਪਾਰਟੀ ਚ ਲਾਇਆ ਸੀਗਾ।
ਧਰ ਜਾਣਿਆ, ਝੂਠ ਬੋਲਦਾ, ਦੋ ਡੰਗਾਂ ਨਾਲੇ ਮੰਨ ਗਿਆ ਕੰਜਰ।
ਆ ਲੈ, ਕਿਉਂ? ਦੇਖ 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 ਦੇਖ, ਮੈਨੂੰ ਝੂਠ ਬੋਲਦਾ, ਮੈਨੂੰ ਝੂਠ ਬੋਲਦਾ, ਖਸਮ, ਮੈਨੂੰ ਝੂਠ ਬੋਲਦਾ ਤੂੰ।
ਖਾ ਹੁਣ ਛਿੱਤਰ। ਹਾਂ ਤੂੰ ਤਾਂ ਆਏ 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 ਹਾਏ, ਤੂੰ ਤਾਂ ਮੇਰੀ ਵੀ ਗੁੱਤਨੀ ਪਾਤੀ।
ਤੇਰਾ ਬਾਈ ਬੇੜਾ, ਤੇਰਾ ਬਾਈ ਬੇੜਾ ਤੇਰਾ। ਇਹਨੂੰ ਛੇਹਾਂ ਦਿੰਨੀ ਆ, ਇਹਨੂੰ ਛੇਹਾਂ ਦਿੰਨੀ ਆ, ਇਹਨੂੰ ਛੇਹਾਂ।
ਮੇਰੀ ਗੱਲ ਸੁਣ ਲੈ ਇੱਕ ਵਾਰੀ, ਗੋਲੀ ਲੱਗਿਆ। ਮੈਂ ਉਹਨੂੰ ਕਿਹਾ ਸੀ, ਮੈਂ ਉਹਨੂੰ ਕਿਹਾ ਸੀ, ਹੁਣ ਤੂੰ ਖੂੰਜੇ 'ਚ ਬੈਠਾ ਨਾ।
ਹਟ ਜਾ ਉਹ
ਮੈਂ ਉਹਨੂੰ ਕਿਹਾ ਸੀ ਮੈਂ 23,000 ਰੁਪਇਆ ਸ਼ਿਮਲੇ ਜਾ ਕੇ ਖਰਚਿਆ।
ਰੋਕਦਾ ਸਕਦੀ ਤੀ, ਰੋਕਦਾ ਸਕਦੀ ਤੀ।
ਜਿੱਦਾਂ ਤੂੰ ਰੁਪਈਆ ਰੁਪਈਆ ਜੋੜਦਾ, ਮੈਂ ਵੀ ਰੁਪਈਆ ਰੁਪਈਆ ਜੋੜਦੀ ਆ। ਗੋਲੀ ਲੱਗਣਿਆ,
ਬਸ ਗਾਹਾਂ ਥਾਂ ਨਹੀਂ ਹੈਗਾ ਲੰਘਣ ਨੂੰ, ਹਟਦਾ ਹੋਣਾ ਨਹੀਂ। ਤੂੰ ਪੈਸੇ ਦੱਸ ਕਿੱਥੇ ਨੇ ਭਾਈ? ਇਹਨੂੰ ਪੈਸੇ ਕਹਿੰਦੇ 24,000 ਨਹੀਂ ਮੇਰੇ ਘਰੋਂ ਨਿਕਲੋ।
ਦੱਸ ਮੈਂ 24,000 ਰੁਪਈਆ ਦੇ ਅਸੀਂ
ਹਾਂ
ਉਹ
ਹਰਾਮ ਜੋਦਿਆ ਰੁਪਈਆ ਰੁਪਈਆ ਜੋੜਦੇ ਆ।
ਹਾਂ, ਯਾ ਖਸਮਾ।
ਤਾਂ ਮੈਂ ਪਾਰਟੀ ਚ ਲਾਏ ਗਈ ਸੀ।
ਹਾਂ, ਪਾਰਟੀ ਨੂੰ ਤੇਰੀ ਮਾਂ ਕੋਲੇ ਮੁੰਡਾ ਹੋਇਆ, ਪਾਰਟੀ ਕਾਹਦੀ ਕਰਦਾ ਫਿਰਦਾ ਤੂੰ ਹੈਂ?
ਐਦਾਂ ਦਾ ਮੁੰਡਾ ਤਾਂ ਮੈਂ ਜੰਮ ਕੇ ਪਛਤਾਉਣੀ ਆ।
ਹਾਂ, ਮੈਂ ਤੈਨੂੰ ਲਿਆ ਕੇ ਪਛਤਾਉਣਾ ਬਾਈ ਜਾ ਬੇੜਾ ਵਿਚੋਲੇ ਦਾ।
ਮੈਂ ਤੇਰੇ ਲੜ ਲਾ ਕੇ ਪਛਤਾਉਣੀ ਆ।
ਹਾਂ
ਮੈਂ ਮੇਰੇ ਬਹਿ ਗਿਆ ਪਿਓ ਦਾ ਬੇੜਾ ਜਿਹੜਾ ਤੇਰੇ ਲੜ ਲਾਤੀ।
ਹਾਂ, ਬੇੜਾ ਤਾਂ ਆਪੀ ਵਹਿ ਗਿਆ। 2 ਕਿੱਲੇ ਲੈ ਗਈ, 2 ਕਿੱਲੇ ਲੈ ਗਈ ਮੇਰੇ, 2 ਕਿੱਲੇ ਲੈ ਗਈ ਜਿਹੜੇ ਉਹ। ਹਾਂ, ਉਹ ਕਹੇ ਵੀ ਮੇਰੇ ਪਿਓ ਦੇਣਾ, ਉਹ ਕਹੇ ਮੇਰੇ ਭਾਈ ਦੇਣਾ। ਹਾਂ
ਕੋਈ ਨਹੀਂ, ਮੇਰਾ ਭਾਈ ਦੇ ਦਊਗਾ, ਮੂਲ ਵਿਆਜ ਸਣੇ ਸਭ ਕੁਝ ਦਊਗਾ ਤੈਨੂੰ। ਮੈਂ ਤਾਂ ਕਹਿੰਦੀ ਆ ਬਹਿ ਜਾਵੇ ਬੇੜਾ ਉਸ ਵਿਚੋਲੇ ਦਾ ਜਿਹਨੇ ਏਦਾਂ ਦੇ ਨਿਕੰਮੇ ਬੰਦੇ ਦੇ ਲੜ ਲਾਤਾ ਮੈਨੂੰ।
ਹਾਂ ਹਾਂ, ਨਹੀਂ ਸ਼ਰਮ ਮਟ, ਸ਼ਰਮ ਮੰਨ ਮਾੜੀ ਮੋਟੀ ਘੱਟ ਕਿਸੇ ਪਾਸਿਓਂ। ਨਿਕੰਮਾ ਨਹੀਂ ਹੈਗਾ ਮੈਂ। ਭੈਣ ਦੇ ਖਸਮਾਂ ਦੀਆਂ ਛਾਰਾ ਕਰਤਾ ਪੇਕਿਆਂ ਨੂੰ ਖਵਾਤਾ ਮੁੱਠੀਆਂ ਵਿੱਚ ਦੀ ਕਦੇ 1000 2 2000 ਹੈ। ਉਹ ਲਿਆ ਪੈਸੇ ਤੇਰੇ ਵਿਚਾਰਾਂ ਨੂੰ ਕਹਿ ਪੈਸੇ ਲਿਆ ਕੇ ਦੇਣਾ, ਲਿਆ।
ਉਹ ਲਿਆ ਤਾਂ ਕੋਈ ਨਹੀਂ, ਦੇ ਦੂੰਗਾ,
ਕੋਈ ਨਾ, ਕੋਈ ਨਾ, ਕੀ ਕੋਈ ਨਾ, ਕੋਈ ਨਾ, ਕੀ ਕੋਈ ਨਾ।
ਕੋਈ ਨਾ ਕੋਈ ਨਾ, ਸਾਲਾ ਲੱਗਦਾ ਇਹ
ਹਾਂ,
ਉਹ ਦੇ ਦੂੰਗਾ।
24,000 ਰੁਪਈਆ ਬੋੜ ਦਿੱਤਾ।
ਆ ਚੈਨੀ ਦੇ ਲੈ ਭੈਣ ਦੇ ਖਸਮ ਨੇ ਕਿਵੇਂ ਪਾਛੰਗਲ। ਉਰੇ ਦਾ, ਉਰੇ ਆ, ਖਾਦਾ, ਉਰੇ ਆ, ਮਾੜਾ ਜਾ ਉਰੇ ਆ। ਲਾ ਇਹਨੂੰ, ਲਾ ਇਹਨੂੰ, ਲਾ ਇਹਨੂੰ, ਇਹਨੂੰ ਲਾ। ਲਾ ਤੇਰੀ ਮਾਂ, ਲਾ ਦੇ ਯਾਰ ਇਹਨੂੰ, ਇਹ ਤੋਂ ਲਹਾ ਦੇ ਇਹ।
ਨਾ ਉਹ ਨਹੀਂ,
ਆ ਲਾ ਦੇ, ਵਧੀਆ ਰਹੇਗਾ, ਲਾ ਦੇ ਯਾਰ, ਲਾ ਦੇ, ਫੜ।
ਕੋਈ ਨਹੀਂ, ਮੈਂ ਲਹਾਉਣੀ ਆ,
ਹਾਂ
ਚੱਲ ਮੈਂ ਦਿੰਨਾ।
ਮੈਂ ਲਹਾਉਣੀ ਆ।
ਹਾਂ, ਚੈਨੀਆਂ ਦਾ ਨਹੀਂ
ਭੁੱਖ ਜਾ ਕੰਜਰਿਆ, ਉੱਧਰ ਕਿਸੇ ਪਾਸੇ ਮਰ ਜਾ।
ਲਹਾ ਲਈ, ਲਹਾ ਲਈ, ਤੇਰਾ ਗਲ ਦੱਬਣ ਵਾਲਾ, ਤੇਰਾ ਗਲ ਦੱਬਣ ਵਾਲਾ, ਤੇਰਾ ਬਾਈ ਜਾ ਬੇੜਾ, ਤੇਰਾ ਗਲ ਦੱਬਣ ਵਾਲਾ ਹੈ, ਤੇਰਾ ਗਲ ਦੱਬਣ ਵਾਲਾ। ਤੂੰ ਛਾਹਾਂ ਦਿੰਨੀ ਆ, ਹਜੇ ਕਿਹੜਾ ਹਟਦੀ ਐ?
ਹਾਏ ਮੈਂ ਤੇਰਾ ਬੇੜਾ ਬੈਠੇ, ਤੇਰਾ ਬੇੜਾ ਬੈਠੇ, ਤੇਰਾ ਬੇੜਾ ਬੈਠੇ ਕੰਜਰਾ। ਹਾਏ ਮੇਰੇ ਗਲ
ਤੂੰ ਤਾਂ ਸਹੁੰ ਲੱਗੇ ਆਸ ਗਵਾਂਢ ਵੀ ਕੋਠਿਆਂ ਤੇ ਚੜਾ ਦਿੰਨੀ ਆ ਤੂੰ ਤਾਂ। ਹਾਂ, ਮੈਂ ਸਹੁੰ ਲੱਗਿਆ ਸਰਪੇ ਖਾ ਕੇ ਮਰੂ, ਮੈਂ ਬਚਦਾ ਨਹੀਂ ਹੈਗਾ ਹੁਣ।
ਮਰ ਜਾ, ਮੈਂ ਹੋ ਜਾਵਾਂ ਰੰਡੀ।
ਹਾਂ ਹਾਂ, ਹੋਰ ਕਰ ਲੇਗੀ ਰੰਡੀ ਕਾਹਨੂੰ ਹੁੰਦੀ ਆ, ਹੋਰ ਕਰ ਲਈ।
ਹਾਂ, ਮੈਂ ਤਾਂ 6 ਮਹੀਨੇ ਨਹੀਂ ਪੈਣ ਦੇਣੇ ਤੇ ਖਸਮ ਹੋਰ ਕਰ ਲੈਣਾ, ਦੇਖ ਲਈ।
ਹਾਂ ਹਾਂ,
ਮਰ ਪਰੇ, ਗੋਲੀ ਲੱਗਣਾ, ਮੇਰੀਆਂ ਬੱਖੀਆਂ ਸੇਕ ਕੇ ਰੱਖ ਦਿੱਤੀਆਂ। ਵੀਰੇ ਆਹ ਕਿਹੜੀ ਗੱਲ ਕੀਤੀ, ਭੈਣਾਂ ਨੇ ਭਾਈਆਂ ਦੇ ਕੰਮ ਨਹੀਂ ਆਉਣਾ ਤਾਂ ਕਦੋਂ ਆਉਣਾ ਹੈ? ਕੋਈ ਗੱਲ ਨਹੀਂ, ਜਵਾਕ ਦੀ ਫੀਸ ਭਰਨੀ ਆ, ਮੈਂ ਤੈਨੂੰ 7 ਲੱਖ ਰੁਪਈਆ ਦੇ ਦਿੰਨੀ ਆ। ਮੈਨੂੰ ਕਹਿ ਦਿੰਨੀ ਆ ਵੀ ਇੱਕ ਟੱਕ ਵੇਚ ਦੇ ਇੱਧਰਲੀ ਸਾਈਡ ਨੂੰ ਹੈ। ਕੋਈ ਗੱਲ ਨਹੀਂ, ਆਪਾਂ ਭੈਣ ਭਾਈ ਆਪੇ ਸਮਝ ਲਵਾਂਗੇ। ਕੋਈ ਗੱਲ ਨਹੀਂ, ਫੀਸੇ ਭਰਨੀ ਆ ਜਵਾਕ ਦੀ, ਕਿਸੇ ਹੋਰ ਪਾਸੇ ਤਾਂ ਨਹੀਂ ਖਰਚਣੇ। ਠੀਕ ਹੈ, ਕੋਈ ਗੱਲ ਨਹੀਂ। ਆ ਮੈਂ ਤੇਰੇ ਆਹੋ ਕਰਦੀ ਭਣੋਈਏ ਨਾਲ ਗੱਲ। ਚੰਗਾ, ਆ ਗਿਆ
ਆ ਗਿਆ ਜੀ, ਆ ਗਿਆ। ਇਹਦਾ ਚਾਬਲੀ ਟੁੱਟ ਗਈ ਮੇਰੇ ਸਾਲੇ ਦੀ, ਕਹਿੰਦਾ ਇੱਕ ਦੁੱਖਾਂ ਵਿੱਚ ਇੱਕ ਦੁੱਖ ਹੋਰ ਪੈ ਗਿਆ, ਚਾਬਲੀ ਟੁੱਟ ਗਈ। ਲੈ ਦੱਸ, ਆਏ ਹਾਏ ਰੱਬਾ।
ਨਾ? ਤੂੰ ਮੇਰੇ ਨਾਲ ਲੜ ਕੇ ਕਿੱਧਰ ਭੱਗ ਗਿਆ ਸੀ?
ਮੈਂ ਤਾਂ ਇੱਥੇ ਦੀ, ਮੈਂ ਕਿੱਥੇ ਜਾਣਾ ਹੈ?
ਅੱਛਾ, ਮੈਂ ਤੇਰੇ ਨਾਲ ਇੱਕ ਜ਼ਰੂਰੀ,
ਤੇਰੇ ਨਾਲ ਲੜ ਕੇ ਕੋਈ ਕੀ ਕਰ ਲੂ ਹੈ? ਨਾ ਤਾਂ ਤੇ ਕੋਈ ਗੱਲ ਮੰਨਣੀ ਹੈ, ਪੈਰ ਤੇ ਪਾਣੀ ਤਾਂ ਪੈਣੀ ਨਹੀਂ। ਲੜੇ ਤਾਂ ਉਹ ਬੰਦੇ ਨਾਲ ਵੀ ਹਾਂ ਜਿਹੜਾ ਕੋਈ ਗਲਤੀ ਮੰਨੇ ਵੀ ਮੈਥੋਂ ਗਲਤੀ ਹੋ ਗਈ। ਤੂੰ ਤਾਂ ਕਰ ਕਤਰ ਕੇ ਫੇਰ ਸਾਰਾ ਕੁਝ ਸੋਨੇ ਦੀ ਬਣ ਜਾਣੀ, ਮੇਰੇ ਵਰਗੀ ਝੋਨਰੀ ਹੈ ਨਹੀਂ ਕੋਈ। ਦੱਸ ਕੀ ਕਰੇਂਗੀ? ਮਰੇ ਮੁੱਕਰੇ ਦਾ ਕੀ ਇਲਾਜ ਹੈ?
ਦੇਖ ਭਾਈ, ਮੇਰੇ ਨਾਲ ਜੀਭ ਤੇ ਖਾਜ ਨਹੀਂ ਹੁੰਦੀ ਹੈਗੀ ਤੇਰੇ ਨਾਲ ਲੜਨ ਦੀ। ਮੇਰਾ ਲੜਾਈ ਦਾ ਜਮਾ ਹੀ ਮੂਡ ਨਹੀਂ। ਮੇਰੇ ਭਾਈ ਦਾ ਫੋਨ ਆ ਕੇ ਹਟਿਆ, ਮੇਰਾ ਤਾਂ ਮਨ ਤੇ ਰੂਹ ਖੁਸ਼ ਹੋਈ ਪਈ ਆ। ਤੂੰ ਐ ਕਰ, ਬੱਦਲ ਹੋਇਆ ਆ, ਮੀਂਹ ਕਣੀ ਦਾ ਪਤਾ ਨਹੀਂ, ਉਹ ਕੱਪੜੇ ਲਾ। ਨਾਲੇ ਕੱਪੜੇ ਲਾਉਣ ਤੋਂ ਬਾਅਦ ਮੇਰੀ ਗੱਲ ਸੁਣ। ਸੱਚ ਲੈ, ਇੱਕ ਗੱਲ ਤਾਂ ਭੁੱਲ ਹੀ ਗਈ ਕਰਨੀ।
ਲੈ ਫੇਰ ਲਾ ਕੱਪੜੇ ਤਾਂ, ਨਾਲੇ ਗੱਲ ਸੁਣਾ ਦੇ।
ਹਾਂ, ਕੱਪੜੇ ਨਹੀਂ ਕਹਿੰਦੀ, ਉਹ ਕੱਪੜੇ ਕਹਿੰਦੀ, ਬੱਦਲ ਹੋਇਆ ਆ। ਗੱਲ ਗੱਲ ਤੇ ਰੋਮਾਂਸ ਜਾਗ ਪੈਂਦਾ ਤੇਰੇ ਵਿੱਚ ਇੱਕ।
ਮੁੱਕੀਆਂ ਨਾ ਖਾਰੀ, ਜਵਾਕ ਬਰਾਬਰ ਦੇ ਨੇ, ਕੁੱਤੇ ਭਕਾਈ ਨਾ ਮਾਰਿਆ ਕਰ ਮੇਰੇ ਨਾਲ। ਮੇਰੀ ਗੱਲ ਸੁਣ ਲੈ, ਕੱਪੜੇ ਵੀ ਲਾ ਦਿੰਦਾ, ਤੂੰ ਗੱਲ ਦੱਸ ਪਹਿਲਾਂ, ਕੱਪੜੇ ਤਾਂ ਫੇਰ ਲਾਹੂੰ।
ਆਹ,
ਉਹ ਮੈਂ ਐਂ ਕਹਿੰਦਾ ਸੀ ਸੱਚ, ਉਹ ਪਈ ਆ ਗੂੰਦ ਜੀ ਜਰੀਆ ਆਪਾਂ ਚੇਪ ਲੈਂਦੇ ਯਾਰ।
ਮੇਰੀ ਗੱਲ ਸੁਣੂਗਾ ਹੁਣ ਧਿਆਨ ਨਾਲ?
ਸੁਣਾਓ ਜੀ।
ਚੱਪਲਾਂ ਮੈਂ ਤੈਨੂੰ ਨਵੀਆਂ ਲਿਆ ਦੂੰਗੀ।
ਆਹੋ ਠੀਕ ਹੈ, ਉਹ ਤਾਂ ਕਿਹੜਾ ਆੜਤੀ ਤੇ ਜਾਣਾ, ਜਾਣਾ ਤਾਂ ਮੈਂ ਹੀ ਹੈ। ਸੁਣਾ।
ਮੇਰੇ ਭਾਈ ਦਾ ਫੋਨ ਆਇਆ ਸੀ।
ਅੱਛਾ,
ਹਾਂ, ਉਹ ਜਵਾਕ ਦੀ ਫੀਸ ਜੇ ਭਰਨੀ, 7 ਲੱਖ ਰੁਪਈਆ ਮੰਗਦਾ।
ਹੈਂ,
7 ਲੱਖ ਰੁਪਈਆ ਮੰਗਦਾ ਮੇਰਾ ਭਾਈ।
ਕਿਵੇਂ?
7 ਲੱਖ ਰੁਪਈਆ ਮੰਗਦਾ ਮੇਰਾ ਭਾਈ, ਜਵਾਕ ਦੀ ਫੀਸ ਭੇਜਣੀ ਕੈਨੇਡਾ ਨੂੰ, ਮੋੜ ਦਊਗਾ ਵਿਆਜ ਦੇ ਨਾਲ ਹੀ।
ਅੱਛਾ, ਉਹਨੂੰ ਐਂ ਕਹਦੇ ਜਿਹੜਾ ਮੇਰੇ ਘਰ ਵਾਲਾ ਰਿਟਾਇਰ ਹੋਇਆ ਹੋਇਆ ਫੌਜ ਚੋਂ, ਉਹਦੀ ਪੈਨਸ਼ਨ ਹਜੇ ਆਈ ਨਹੀਂ, 1 ਤਰੀਕ ਨੂੰ ਆਊ। ਭੈਣ ਦਾ ਖਸਮ ਦੀ ਐ, ਮੈਂ ਤਾਂ ਹਰ ਹਰ ਕੇ ਟਾਈਮ ਕੱਢਦਾ। ਚੱਪਲਾਂ ਦੇਖ ਲੈ, ਮੈਂ ਤਾਂ ਚੱਪਲਾਂ ਤੇ ਵੀ ਗੂੰਦ ਲਾਉਣ ਨੂੰ ਫਿਰਦਾ, ਤੂੰ ਛੱਤ ਛੱਤ ਲੱਖ ਰੁਪਇਆ ਹਜੇ ਕੱਛ ਲੈ ਕੋਈ, ਹਜੇ ਕੱਛ ਲੈ ਕੋਈ। ਤੇ ਤਾਂ ਪਹਿਲੀ ਗੂੰਜੇ ਲਾਤਾ, 2 ਕਿੱਲਿਆਂ ਦਾ ਪਹਿਲਾਂ ਮਾਂਜ ਰੱਖਿਆ ਮੈਂ, ਹੁਣ ਤੀਜੇ ਤੇ ਵਾਢਾ ਫੇਰ ਤੁਹਾਨੂੰ ਤਿਆਰ ਆ। ਆ ਮੇਰੇ ਕਨੀ ਦੇਖ ਲੈ ਮੈਂ ਕਿਵੇਂ ਟਾਈਮ ਕੱਢਦਾ।
ਬੇ ਵਿਆਜ ਦੇਣਗੇ ਮੇਰੇ ਭਾਈ, ਵਿਆਜ।
ਹਾਂ,
ਹਾਂ।
ਭੈਣ ਮਰਾਵੇ ਵਿਆਜ ਖੜ ਕੇ ਤੂੰ ਮੂਲ ਹੀ ਲੈ ਲਈ, ਤੂੰ ਮੂਲ ਹੀ ਲੈ ਲਈ। ਪਹਿਲਾਂ ਵਾਲੇ 2 ਕਿੱਲਿਆਂ ਦਾ ਵਿਆਜ ਤਾਂ ਦਿੱਤਾ ਨਹੀਂ ਹੈ।
ਮੈਂ ਤੈਨੂੰ ਇਹ ਕਹਿੰਦੀ ਆ,
ਬਾਹਰੇ ਭੇਜਿਆ ਤਾਂ ਸਾਡੇ ਛੇਤੇ, ਹੁਣ ਫੀਸਾਂ ਨੇ ਤਾਂ ਸਾਡੇ ਛੇਤੇ। ਬਾਹਰੋਂ ਆਊ ਜੀ ਵਿਆਹ ਕਰਾਂਗੇ, ਠੀਕ ਹੈ, 18 ਲੱਖ ਉਦੋਂ ਲੈ ਗਏ। ਭੈਣ ਦੇ ਖਸਮਾਂ, ਜਦੋਂ ਤੁਹਾਡੇ ਕੋਲੇ ਕੱਢਣ ਪਾਉਣ ਨੂੰ ਨਹੀਂ ਕੁਛ, ਪੰਗੇ ਕਿਉਂ ਲੈਂਦੇ ਹੋ?
ਮੇਰੀ
ਪੰਗੇ ਕਿਉਂ ਲੈਂਦੇ ਹੋ? ਮੈਂ ਤਾਂ ਐਂ ਕਹਿਣਾ। ਹਾਂ
ਤਾਂ ਗੱਲ ਸੁਣ ਲੈ, ਆਪਣਾ ਇੱਕੋ ਇੱਕ ਜਵਾਕ ਹੈ ਨਾ, ਮੈਂ ਚਾਹਨੀ ਵੀ ਉਹ ਆਪਣੇ ਜਵਾਕ ਦਾ ਕੰਮ ਬਣਾਉਣਗੇ ਕੈਨੇਡਾ ਦਾ।
ਹਾਂ, ਮੈਂ ਐਂ ਚਾਹੁੰਨਾ ਨਾਲੇ ਤਾਂ ਤੂੰ 4 ਰੁਪਏ ਪੀ ਲੈ, ਨਾਲੇ ਮੈਂ ਪੀ ਲੈਣਾ, ਕੱਲਾ ਜਵਾਕ ਹੀ ਰਹਿ ਜੂ। ਹੈਂ, ਤੂੰ ਸ਼ਰਮ ਕਿਉਂ ਨਹੀਂ ਮੰਨਦੀ? ਮਾੜੀ ਮੋਟੀ ਘਟਿਆ ਕਰ ਉਹਨੂੰ। ਤੂੰ ਜਵਾਬ ਮੇਰੀ ਗੱਲ ਕਰ, ਫੜ ਮੇਰੀ ਤਾਂ ਗੱਲ ਕਰਾ।
ਨਹੀਂ,
ਇਹੋ ਜਿਹੇ ਮੇਰੇ ਛਾਲੇ ਮੰਗਣ ਵਾਲੇ ਨੇ। ਜੇ ਤੌੜੀ ਦਾ ਮੂੰਹ ਖੁੱਲਾ, ਕੁੱਤੇ ਨੂੰ ਆਪ ਹੀ ਸ਼ਰਮ ਚਾਹੀਦੀ ਐ। ਇਹਦਾ ਕੁੱਤੀ ਚੋਰਾਂ ਨਾਲ ਰਲ ਗਈ, ਕੁੱਤੀ ਚੋਰਾਂ ਨਾਲ ਰਲ ਗਈ, ਕਾਹਨੂੰ ਪੁੱਛਦੀ ਐ?
ਕੀ ਗੱਲ ਮੇਰੇ ਨਾ ਮੇਰੇ ਭਾਈ ਨੂੰ ਕੁੱਤਾ ਕਹਿਣਾ?
ਹਾਂ, ਹੋਰ ਹੁਣ ਮੇਰਾ ਸਾਲਾ ਰੋਜ਼ ਆ ਉਹ, ਹੋਰ ਕੀ ਆ ਉਹ? ਹਾਂ ਹਾਂ,
ਸ਼ਰਮ ਕਰ ਲੈ ਮਾੜੀ ਮੋਟੀ। ਹਾਂ,
ਮੈਂ ਕਹਿਣਾ ਕਾਹਨੂੰ ਕਾਹਨੂੰ, ਮੈਂ ਬੋਲਦਾ ਨਹੀਂ, ਬੋਲਦਾ ਨਹੀਂ। ਭੈਣ ਦੇ ਖਸਮਾਂ ਦੀ ਇਹ ਟੁੱਟੇ ਚਿੱਤਰ ਵਾਂਗੂ ਗਾਹੀਂ ਵਧੀ ਜਾਂਦੀ ਐ, ਗਾਹੀਂ ਵਧੀ ਜਾਂਦੀ ਐ, ਗਾਹੀਂ ਨਹੀਂ ਵਧੀ ਜਾਂਦੀ।
ਆ ਜਾ ਫੇ, ਮਾਰ ਕੇ ਦੇਖ, ਕਰਦ ਦੇ ਦੂੰ, ਕਰਦ ਦੇ ਦੂੰ ਢਿੱਡ ਚ ਏਦਾਂ ਹੀ। ਹਾਂ, ਦੇਖ ਲੈ ਗਾਹਾਂ ਕੀ ਮੇਰੇ ਭਾਈ ਨੇ 7 ਲੱਖ ਰੁਪਈਆ ਕੀ ਮੰਗ ਲਿਆ।
ਹਾਂ ਹਾਂ, 7 ਲੱਖ ਰੁਪਇਆ ਕੀ ਗੱਲ ਝਾੜਾਂ ਤੇ ਲੱਗਦਾ? ਮੈਂ ਤਾਂ 7 ਰੁਪਈਏ ਨਾ ਦਵਾਂ ਕਿਸੇ ਨੂੰ ਹੈ।
ਮੇਰੀ ਗੱਲ ਸੁਣ ਲੈ, ਉੱਥੋਂ ਕਨਾਲ ਜਗ੍ਹਾ ਵੇਚ ਦੇ ਇੱਕ।
ਹਾਂ, ਹੋਰ ਤੈਨੂੰ ਨਾ ਵੇਚਦਾ, ਤੈਨੂੰ ਕਿਹੜਾ ਲੂ ਛੜੇ ਹਾਣ ਨੂੰ ਮੁੜ ਤਾਂ ਭੈਣ ਦੇ ਖਸਮ ਨਹਾਉਂਦੀ ਤਾਂ ਹੈ ਨਹੀਂ, ਬਾਛੜੀ ਤਾਂ ਨਹਾਉਣੀ ਐ। ਹਾਂ, ਮੇਰੀ ਗੱਲ ਸੁਣ ਲੈ, ਖਬਰਦਾਰ ਜੇ ਰੁਪਈਆ ਦੇਤਾ ਕਿਸੇ ਨੂੰ। ਜੇ ਇੰਨੇ ਰੁਪਈਏ ਆਪਦੇ ਜਵਾਕ ਤੇ ਲਾਏ ਹੁੰਦੇ, ਕਿਸੇ ਲਾਇਕ ਦਾ ਨਿਕਲ ਜਾਂਦਾ। ਇਹ ਤਾਂ ਛਿਟਕਾਂ ਪੀਂਦਾ ਇੱਥੇ, ਨਸ਼ੇ ਕਰਦਾ ਕਿ ਸੌ ਕੁਛ ਮੈਥੋਂ ਕਿਉਂ ਕਹਾਉਣੀ ਆ, ਛਿਟਕਾਂ ਪੀਂਦਾ ਭੈਣ ਦਾ ਖਸਮ।
ਮੇਰੇ ਪੁੱਤ ਨੂੰ ਕੁਛ ਕਹਿ ਨਾ ਦਈ।
ਹਾਂ,
ਹਾਂ,
ਭੈਣ ਦੀ ਡਾਂਗ ਲੈ, ਮੈਂ ਤਾਂ ਜਾਨਾ, ਨਾ ਤੇਰੇ ਪੁੱਤ ਨੂੰ ਕਹਾਂ ਨਾ ਤੈਨੂੰ ਕਹਾਂ। ਆ ਬੰਨੇ ਹੱਥ ਆਪਣਾ ਹੁਣ ਦੇਸ਼ ਨਿਕਾਲਾ, ਮੈਂ ਆਉਂਦਾ ਨਹੀਂ ਹੈਗਾ ਮੁੜ ਕੇ। ਆ ਚੱਪਲਾਂ ਵੀ ਕਿਤੋਂ ਬਾਹਰ ਹੀ ਕਿਠਾਉ।
ਤੂੰ ਤਾਂ ਸਵੇਰ ਦਾ 20 ਵਾਰੀ ਨਿਕਲ ਗਿਆ ਘਰੋਂ।
ਤੇਰਾ ਬਹਿ ਬੇੜਾ ਤੇਰਾ ਛੜੇ ਹਾਣ ਦਾ।
ਬੇੜਾ ਤੇਰਾ ਬੈਠੇ ਜਿਹੜਾ ਆਪਣੇ ਭਰਾ ਨੂੰ, ਭਰਜਾਈ ਨੂੰ, ਆਪਣੀ ਭਤੀਜੀ ਨੂੰ ਖਵਾਈ ਜਾਂਦਾ। ਬੇੜਾ ਤੇਰਾ ਬੈਠੇ ਨਿੱਜ ਹੋਣਿਆ, ਤੂੰ ਮੁੜ ਕੇ ਨਾ ਆਵੇਂ। ਲੋਕਾਂ ਨੂੰ ਸੌ ਸੌ ਅਟੈਕ ਹੁੰਦੇ ਨੂੰ ਅਟੈਕ ਵੀ ਨਹੀਂ ਹੁੰਦਾ ਮਰਨੇ ਨੂੰ। ਹਾਂ,
ਭਾਈ ਕਰੀਓ ਜਵਾਕੋ।
ਲੱਗਦਾ ਬੁੱਢਾ ਆ ਗਿਆ।
ਲੈ ਇੱਥੇ
ਹਾਂ ਬਾਪੂ।
ਭਾਈ ਚੱਲ ਧਰੀ ਨਹੀਂ ਜੇਗੀ ਚਾਹ ਚੂ ਜੀ।
ਨਾ ਕੀ ਗੱਲ, ਤੇਰੀ ਨੂੰਹ ਨੇ ਨਹੀਂ ਦਿੱਤੀ ਚਾਹ ਤੈਨੂੰ?
ਕੀ ਹੋ ਗਿਆ ਭਾਈ, ਐ ਬੋਲਦੀ ਆ ਕਸੂਤੀ ਬੋਲਦੀ ਆ ਟੱਪਾ ਹੈ।
ਨਾ ਕੀ ਗੱਲ, ਤੇਰੀ ਪੋਤੀ ਨੇ ਨਹੀਂ ਦਿੱਤੀ ਚਾਹ ਤੈਨੂੰ? ਕਹੇ ਤੇ ਤਾਂ ਬਈ ਭਾਈ ਤੇਜੋ ਸਾਰਿਆਂ ਨੂੰ ਮਾੜੀ ਲੱਗਦੀ ਆ, ਫੇਰ ਕਹਿੰਦੇ ਬੋਲਦੀ ਬਹੁਤ ਆ ਤੇਜੋ। ਸੱਚਾ ਹੀ ਬੋਲਦੀ ਆ। ਜਾਂ ਤੇਰਾ ਇੱਕ ਕਿੱਲਾ ਉਹ ਨਹੀਂ ਸਾਂਭਿਆ, ਤੈਨੂੰ ਚਾਹ ਨਹੀਂ ਦੇ ਸਕਦੇ, ਰੋਟੀ ਨਹੀਂ ਦੇ ਸਕਦੇ, ਚਾਹ ਤੂੰ ਇੱਧਰ ਪੀਣ ਆਉਣਾ।
ਓਏ ਅੱਗੇ ਭਾਈ ਚਾਹ ਪਾਣੀ ਉਧਰ ਹੀ ਪੀਣਾ, ਦੱਸ ਲੈ ਫੇਰ ਕੀ ਹੋ ਗਿਆ ਜੇ ਅੱਜ ਇੱਧਰ ਆ ਗਿਆ? ਇਹ ਵੀ ਮੇਰੇ ਮੁੰਡੇ ਦੀ ਘਰ ਹੈ।
ਅੱਛਾ।
ਹਾਂ, ਨਾਲੇ ਜਿਹੜੀ ਗੱਲ ਰਹੀ ਕੀਲੇ ਦੀ, ਤੁਹਾਨੂੰ ਵੰਡ ਕੇ ਦਿੱਤੇ ਨਹੀਂ 5 ਕਿੱਲੇ ਮੈਂ?
ਨਾ ਭਾਈ, ਜਿਹੜਾ ਤੇਰਾ ਇੱਕ ਕਿੱਲਾ ਉਹ
ਪੰਜ ਉਹਨਾਂ ਨੂੰ ਆਉਂਦੇ ਆ, ਪੰਜ ਉਹਨੂੰ। ਇੱਕ ਕਿੱਲਾ ਭਾਈ ਮੈਨੂੰ ਸਾਂਭਦੇ ਕਰਦੇ ਉਹੀ ਨੇਗੇ। ਪਹਿਲਾਂ ਉਹਨਾਂ ਨੇ ਉਦੋਂ ਤਾਂ ਤੇ ਪੰਚਾਇਤ ਚ ਕਹਿਤਾ ਮੈਥੋਂ ਬੁੜੇ ਨੂੰ ਰੋਟੀ ਨਹੀਂ ਦਿੱਤੀ ਜਾਂਦੀ ਹੈ।
ਫੇਰ ਅੱਧਾ ਅੱਧਾ ਕਰ ਦਿੰਦਾ ਕਿੱਲਾ ਉਹ।
ਅੱਛਾ, ਅੱਧਾ ਅੱਧਾ ਕਿੱਲਾ ਹੈ, ਫਿਰ ਮੈਂ ਕਿਸੇ ਧਰਮਸ਼ਾਲਾ 'ਚ ਜਾ ਕੇ ਬਹਿ ਜਾਂਦਾ। ਜਿਹੇ ਜੀ ਤਾਂ ਹੁਣ ਚਾਹ ਦੇਤੀ, ਫਿਰ ਉਹ ਜੀ ਰੋਟੀ ਦੇ ਦਿੰਦੀ।
ਜਵਾਬ ਤਾਂ ਪੋਤੀ ਤੇ ਨੂੰਹ ਵਾਂਗੂ ਘੜ ਘੜ ਦਿੰਨਾ। ਕੀ ਗੱਲ, ਅਸੀਂ ਤੈਨੂੰ ਰੋਟੀ ਦਿੰਦੇ ਨਹੀਂ? 1.5 ਸਾਲ ਤੈਨੂੰ ਰੋਟੀ ਦਿੰਦੀ ਰਹੀ, ਜਾਂ ਤੇਰੀ ਲੱਤ ਨੂੰ ਰੀਹ ਹੋਈ ਸੀ ਉਦੋਂ ਤੈਨੂੰ ਪੁੱਛਿਆ ਉਹਨੇ? ਹਾਂ।
ਆ ਲੈ ਭਾਈ, ਤੈਨੂੰ ਰੋਟੀ ਵਾਲੀ ਗੱਲ ਹੀ ਸੁਣ ਲਾ ਲੈ ਫਿਰ ਹੁਣ ਜੇ ਤੇ ਸੁਣਨੀ ਆ। ਉਦੋਂ ਰੋਟੀ ਪਿੱਛੇ ਤਾਂ ਕਲੇਸ਼ ਹੋਇਆ ਸੀਗਾ, 1.5 ਸਾਲ ਰੋਟੀ ਦੇ ਕੇ ਇਦੋਂ ਬਾਅਦ ਤੇ ਭੈਣ ਦਾ ਲੱਤ ਮਾਰੀ। ਉਦੋਂ ਕਹਿੰਦੀ ਵੀ ਮੇਰੇ ਤੋਂ ਰੋਟੀ ਨਹੀਂ ਦਿੱਤੀ ਜਾਂਦੀ। ਇਦੋਂ ਬਾਅਦ ਹੀ ਪੰਚਾਇਤ 'ਚ ਤਾਂ ਕਿਹਾ ਸੀਗਾ ਵੀ ਕਹਿੰਦੀ ਕੋਈ ਨਾ ਬੁੜੇ ਨੂੰ ਉਹਨਾਂ ਨਾਲ ਹੀ ਰਲ ਜਾਣ ਦੇ, ਵੀ ਸਾਤੋਂ ਨਹੀਂ ਰੋਟੀ ਰਾਟੀ ਦਿੱਤੀ ਜਾਂਦੀ। ਉਦੋਂ ਤੁਹਾਡੇ ਨਾਲ 5 ਕਿੱਲੇ ਲਵਾਏ ਨਹੀਂ ਉਹ ਹਜੇ ਤੁਸੀਂ ਮੇਰੇ ਨਾਲੇ ਮੇਰੀ ਗੱਲ ਸੁਣ, ਇੱਧਰ ਝਾਕ, ਮੂੰਹ ਇੱਧਰ ਕਰ ਲੈ ਹੁਣ। ਉਹ ਤੂੰ ਸ਼ਰਮ ਕਰ ਲੈ, ਉਹਨਾਂ ਦੇ ਹੈ ਕੌਣ ਆ ਇਹ ਤਾਂ ਦੱਸ ਦੇ। ਨਾ ਤਾਂ ਉਹਦੇ ਸਿਰ ਤੇ ਕੋਈ ਭਾਈ ਬੰਦਾ ਗਾ, ਨਾ ਉਹ ਕੁੜੀ ਆ ਉਹਦੇ ਸਿਰ ਤੇ, ਨਾ ਤਾਂ ਪਿਓ ਆ, ਨਾ ਕੋਈ ਉਹਦਾ ਭਾਈ ਆ।
ਤਾਂ ਹੀ ਤਾਂ ਮੈਂ ਕਹਿੰਨੀ ਵੀ ਉਹਨਾਂ ਦੀ ਜ਼ਮੀਨ ਵੀ ਸਾਡੇ ਨਾਂ ਕਰਾ ਦੇ ਭਾਵੇਂ।
ਐ ਭਾਈ ਸਾਰਾ ਕੁਝ ਤੁਹਾਡੇ ਨਾਲ ਹੀ ਕਰਾਦਾ ਹੈ। ਜਿਹੜੇ ਪੰਜ ਕਿਰਾਏ ਤੀ ਭੈਣ ਦਾ, ਉਹਨਾਂ ਚੋਂ ਵੀ ਦੋ ਤਾਂ ਵੇਚਤੇ।
ਹਾਂ, ਪਿਓ ਪੁੱਤ ਦੇ ਹਿੱਕ ਦੇ ਵਿੱਚ ਇਹੀ ਰੜਕਦੇ ਆ 2 ਕਿੱਲੇ ਵੀ ਆਪਣੇ ਭਾਈ ਨੂੰ ਹੱਥ ਆਧਾਰ ਦਿੱਤੇ ਆ ਭਾਈ। ਜਿੱਦਣ ਮੇਰੇ ਪਿਓ ਨੇ, ਮੇਰੇ ਭਾਈ ਨੇ ਪੈਸੇ ਦੇ ਦਿੱਤੇ, ਦੋ ਦੇ 4 ਕਿੱਲੇ ਖਰੀਦ ਕੇ ਤੁਹਾਨੂੰ ਦਿਖਾਉਂਗੀ। ਮੈਂ ਵੀ ਇੱਥੇ ਲੈ ਮੂੰਹ ਤੋਂ ਦੀ ਹੱਥ ਫੇਰਦੀ ਆ। ਬੁੜਿਆ, ਤੂੰ ਵੀ ਕਹੀਂਗਾ ਕਿ ਬਈ 5 ਤੋਂ 7 ਕਿੱਦਾਂ ਹੋ ਗਏ?
ਹੱਥ ਨਹੀਂ ਫੇਰਦੀ ਬਾਈ, ਤੁਸੀਂ ਹੱਥਾਂ ਤੇ ਹੱਥ ਮਾਰਦੇ ਫਿਰਦੇ ਨੇ ਤੇਰੇ ਪੇਕੇ, ਮੈਨੂੰ ਸਾਰਾ ਹੀ ਪਤਾ ਹੈ। ਹਾਂ।
ਮੇਰੇ ਪੇਕਿਆਂ ਬਾਰੇ ਨਾ ਕੁਛ ਬੋਲ ਦੇਈਂ ਨੇ, ਬਰੰਗ ਲਫਾਫੇ ਵਾਂਗੂ ਹੁਣ ਮੁੜ ਜਾ, ਮੈਂ ਤਾਂ ਲਾਪਾ ਹੋਰ ਨਾ ਕਰਾ ਕੇ ਜਾਈਂ ਬੁੜਿਆ।
ਮੈਥੋਂ ਹੋਰ ਨਾ ਕਰਾ ਲਈ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਉਦੋਂ ਮੈਂ ਤੈਨੂੰ ਅੱਧਾ ਛੱਡ, ਮੈਂ 1 ਕਿੱਲਾ ਲਵਾ ਦਿੰਦਾ ਨਾਂ ਤੇਰੇ, ਠੀਕ ਹੈ? ਹੁਣ ਮੈਥੋਂ ਕੁਛ ਨਾ ਭਾਲਿਓ ਉਧਰ, ਨਾਲੇ ਸਾਡੀ ਦੇਹਲੀ ਤੇ ਨਾ ਚੜ੍ਹੀਂ।
ਆ ਦੇ, ਦੇ ਦੇ ਉਧਰ ਪ੍ਰੀਤ ਨੂੰ, ਉਹਦੇ ਦੇ ਦਿੱਤੀ ਨੂੰ। ਅੱਗੇ ਨਾ ਕੋਈ ਪਿੱਛੇ ਨਾ, ਪਤਾ ਨਹੀਂ ਹਾਲ ਹਾਲ ਕਰਦੇ ਫਿਰਦੇ ਸਾਰਾ ਟੱਬਰ ਜਹਾਨੋਂ ਧੱਕੀਆਂ।
ਤਾਂ ਭਾਈ ਕੀ ਮਾਰਨਾ ਚੱਲ ਜਨਾਨੀ ਨਾਲ।
ਆ ਜਾਂਦਾ ਮੁਚਰਾ ਜਿਹਾ, ਚਾਹ ਬਣਾਈ ਆ, ਰੋਟੀ ਬਣਾਈ ਆ, ਪੁੱਛਦੀਆਂ ਤੈਨੂੰ ਹੈ ਨਹੀਂ ਬੁੜਿਆ ਉਹ। ਹੈਂ, ਖੂੰਜੇ ਤੂੰ ਮੰਜੀ 'ਚ ਡਾਹ ਕੇ ਬੈਠਾ ਰਹਿਣਾ, ਚਾਹ ਰੋਟੀ ਤੈਨੂੰ ਉਹ ਮਰਜ਼ੀ ਨਾਲ ਦਿੰਦੀਆਂ, ਮੇਰੇ ਤੇ ਆ ਕੇ ਤੂੰ ਰੋਹਬ ਮਾਰਦਾ। ਜੇ ਤੇਰੇ ਥਾਂ ਨਾ ਕੋਈ ਹੋਰ ਹੁੰਦਾ, ਥਾਪੜਾ ਮਾਰ ਕੇ ਸਿਰ ਨਾ ਮੈਂ ਖੋਲ੍ਹ ਦਿੰਦੀ। ਹਾਂ, ਤੂੰ ਤੇਜੋ ਨੂੰ ਊਈਂ ਨਾ ਜਾਣੀਂ, ਤੇਜੋ ਤੇਜ਼ ਬਥੇਰੀ ਆ। ਹਾਂ।
ਠੀਕ ਹੈ?
ਹਾਂ, ਠੀਕ ਹੈ।
ਠੀਕ ਹੈ ਹੋਰ?
ਹਾਂ, ਠੀਕ ਹੈ।
ਘਰ ਪਰਿਵਾਰ ਠੀਕ ਹੈ?
ਹੋਰ ਠੀਕ ਹੈ, ਤੂੰ ਦੱਸ ਆਪਣਾ।
ਠੀਕ ਠਾਕ ਆ। ਮੈਂ ਤਾਂ ਤੈਨੂੰ ਐਂ ਦੱਸਦੀ, ਮੈਂ ਦੇਖੀ ਬਿੱਲੂ ਸਾਕ ਕਰਾਉਂਦਾ ਫਿਰਦਾ ਸੋਡੇ ਵਾਲਿਆਂ ਨਾਲ ਕੁੜੀ ਦਾ।
ਅੱਛਾ।
ਹਾਂ।
ਸਾਕ ਕਰਾਉਂਦਾ?
ਹੋਰ, ਕਈ ਗੇੜੇ ਮਾਰ ਗਿਆ ਤਾਂ।
ਮੰਨ ਗਈਆਂ ਇਹ ਨੂੰ?
ਮੰਨ ਹੀ ਗਈਆਂ ਹੋਣਗੀਆਂ। ਮੈਂ ਤਾਂ ਬਿੱਲੂ ਕਹਿੰਦਾ ਸੀ, ਕਹਿੰਦਾ ਕਿ ਕਹੇ ਹੈਗਾ ਰਿਸ਼ਤੇ ਨੂੰ ਵੀ ਆਪ ਹੀ ਤਾਂ ਉਹ ਖਰਚਾ ਵੱਟਾ ਕਹਿੰਦੇ ਨੇ ਕਰਾਉਣ ਨੂੰ, ਆਪ ਹੀ ਉਹ ਕਹਿੰਦੇ ਪੜ੍ਹਾਵਾਂਗੇ ਅਸੀਂ, ਨੌਕਰੀ ਤੇ ਲਵਾ ਦਾਂਗੇ। ਇਹ ਤਾਂ ਕਹਿੰਦੇ ਸਾਨੂੰ ਤਾਂ ਗਿੱਠ ਲੀਰ ਨਹੀਂ ਚਾਹੀਦੀ।
ਅੱਛਾ।
ਉਹ ਤਾਂ ਫਿਰਦਾ ਗੇੜੇ ਮਾਰਦਾ, ਮੰਨ ਗਈ ਹੋਣਗੀਆਂ ਇਹ।
ਕੋਈ ਨਹੀਂ।
ਫਿਰ ਭਾਈ ਦੇਖੋ ਵੀ ਮੰਨੀਆਂ ਨੇ ਕਿ ਨਾ ਮੰਨੀਆਂ ਨੇ।
ਆਹੋ ਭਾਈ, ਚੱਲ ਸਾਨੂੰ ਕੀ, ਅਗਲੀਆਂ ਰਿਸ਼ਤਾ ਕਰਨ, ਅਗਲੇ ਦੀ ਧੀ ਆ, ਕਰੇ ਚਾਹੇ ਨਾ ਕਰੇ। ਮੈਂ ਤਾਂ ਤੇਰੇ ਸਾਹਮਣੇ ਜਵਾਬ ਦੇ ਦਿੱਤਾ ਸੀ।
ਹਾਂ, ਜਵਾਬ ਦੇ ਤਾ, ਦੇਤਾ, ਤਾਂ ਬਥੇਰਾ ਕਿਹਾ ਸੀਗਾ।
ਨਾਲੇ 12 ਕਿੱਲੇ ਜ਼ਮੀਨ ਦੇ ਸੀ ਕਾਕੇ ਕੋਲ।
ਮੈਂ ਵੀ ਕਹਿ ਕੇ ਆਈ ਤੀ, ਮਹਾਂ ਤੇਰੀ ਦਰਾਣੀ ਆਈ ਤੀ, ਤੁਸੀਂ ਕਰ ਦਿੰਦੇ ਰਿਸ਼ਤਾ ਉਹਦੇ ਕਹੇ ਤੋਂ ਕਿਤੇ। ਕਹਿੰਦੀ ਦੇਖਾਂਗੇ, ਪਹਿਲੇ ਹਲੇ ਕੁੜੀ ਨੂੰ ਪੜ੍ਹਾਉਣੇ ਆ।
<laughs> ਚੱਲ ਠੀਕ ਹੈ, ਚੰਗਾ।
ਚੰਗਾ ਭੈਣੇ।
ਬਿੱਲੂ ਰਿਸ਼ਤੇ ਨੂੰ ਗੇੜੇ ਮਾਰਦਾ। ਮੈਨੂੰ ਵੀ ਤੇਜੋ ਨਾ ਜਾਣੀਂ, ਜੇ ਰਿਸ਼ਤਾ ਮੈਂ ਪੂਰ ਚੜ੍ਹਨ ਦੇ ਦਿੱਤਾ।